ਕਿ ਇਹਨਾਂ ਨੂੰ ਕਿਹਾ ਕਿ ਸਾਡੀ ਚੈਨ ਦੇ ਦੇ। ਕਹਿੰਦਾ ਚੈਨ, ਉਹ ਦੂਜੇ ਮੁੰਡਾ ਕਹਿੰਦਾ ਜਾਣ ਕੇ ਕਹਿਣ ਲੱਗਿਆ ਘਰ ਇਹਨਾਂ ਭਾਜੀ ਨੇ ਚੜਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਵੀ ਮਾਰਿਆ।
ਅੱਛਾ ਜੀ, ਕਿੰਨੇ ਕੁ ਵਜੇ ਦਾ ਮਾਮਲਾ ਸੀ ਇਹ?
ਇਹ ਹੁਣੇ ਅੱਧੇ ਘੰਟਾ ਪਹਿਲੇ ਦਾ।
ਤੁਹਾਡੇ ਨਾਲ ਰੰਜਿਸ਼ ਹੈ, ਤੁਹਾਡੇ ਕਿਉਂ ਮਾਰਿਆ?
ਰੰਜਿਸ਼ ਕਿਸੇ ਨਾਲ ਵੀ ਨਹੀਂ, ਸਾਡੇ ਨਾਲ ਕਿਹੜਾ ਰੰਜਿਸ਼?
ਨਹੀਂ ਨਹੀਂ, ਚਿੱਟਾ ਫੜਿਆ ਕਿੱਦਾਂ ਗਿਆ?
ਰਾਹ ਜਾਂਦੇ ਵੀ ਰਾਹਗੀਰ ਸੀਗੇ ਤੁਸੀਂ?
ਸਾਨੂੰ ਮੁੰਡਾ ਜਿਹੜਾ ਨਾਲ ਵਾਲਾ ਨਾ,
ਲੜਾਈ ਕਿਸ ਕਾਰਨ ਤੋਂ ਹੋ ਰਹੀ ਸੀ?
ਜਿਹੜਾ ਨਾਲ ਵਾਲਾ ਮੁੰਡਾ ਸੀ ਜਿਹਨੇ ਖੋਹੀ ਸੀ ਚੈਨ, ਉਹ ਕਹਿੰਦਾ ਕਿ ਇਹ ਚਿੱਟਾ, ਅਸੀਂ ਚਿੱਟਾ ਵੇਚਦੇ ਹਾਂ, ਅਸੀਂ ਚੈਨਾਂ ਨਹੀਂ ਚੋਰੀ ਕਰਨੀ। ਅੱਗੇ ਦਿਖਾ ਕਿਹਦੇ ਕੋਲ ਚਿੱਟਾ, ਤੇਰੇ ਕੋਲ ਕਿ ਇਹਦੇ ਕੋਲ? ਉਹ ਕਹਿੰਦਾ ਇਹਦੀ ਜੇਬ 'ਚ।
ਅੱਛਾ ਜੀ।
ਪੂਰੀਆਂ ਚਾਰ ਸੁੱਟ ਕੇ ਆਇਆ, ਉਹਨੇ ਦੱਸਿਆ ਮੁੰਡੇ ਨੇ।
ਅੱਛਾ, ਮੌਕੇ ਤੇ?
ਹਾਂਜੀ, ਮੌਕੇ ਤੇ ਸੁੱਟਿਆ ਹੈ ਚਾਰ ਪੂੜੀਆਂ।
ਅੱਛਾ ਜੀ।
ਤੇ ਅਸੀਂ ਵਿੱਚੋਂ ਹਜੇ ਜੇਬ ਚੋਂ ਕੱਢੀ, ਪਰਸ 'ਚ ਇਹਦੇ ਹੈਗੀ ਹੈ, ਉਹ ਪੁਲਿਸ ਕੋਲ ਪਰਸ ਹੈ।
ਅੱਛਾ।
ਸ਼ਰੇਆਮ ਪਬਲਿਕ ਦੇ ਸਾਹਮਣੇ ਅਸੀਂ ਕੰਡਾ ਇਹਦੀ ਜੇਬ ਚੋਂ ਕੱਢਿਆ ਤੇ ਪਲੱਸ ਪੁੜੀਆਂ ਕੱਢੀਆਂ।
ਮਤਲਬ ਸ਼ਰੇਆਮ ਚਿੱਟਾ ਵੇਚਦਾ ਪਿਆ?
ਹਾਂਜੀ, ਸ਼ਰੇਆਮ ਚੌਂਕ ਦੇ ਵਿੱਚ ਬਾਬਾ ਬੁੱਢਾ ਜੀ ਕੋਲ ਦੇ।
ਮਤਲਬ ਪ੍ਰਸ਼ਾਸਨ ਦਾ ਡਰ ਮਾਸਾ ਨਹੀਂ ਹੈਗਾ?
ਕੋਈ ਡਰ ਨਹੀਂ ਪ੍ਰਸ਼ਾਸਨ, ਦੇਖੋ ਤੁਸੀਂ ਪ੍ਰਸ਼ਾਸਨ ਨੇ ਅੰਦਰ ਮੈਨੂੰ ਧਮਕੀਆਂ ਦਿੰਦਾ ਕਿ ਤੈਨੂੰ ਮਾਰ ਦਾਂਗਾ ਕਹਿੰਦਾ।
ਅੱਛਾ ਜੀ।
ਮੈਂ ਕਿਹਾ ਆ ਜਾ ਫਿਰ ਮਾਰ ਲਾ। ਕੰਡਾ ਅਸੀਂ ਸਾਰਾ ਕੁਝ ਸਾਰੀ ਪਬਲਿਕ ਦੇ ਸਾਹਮਣੇ ਕੱਢਿਆ, ਵੀਡੀਓ ਬਣਾ ਕੇ ਅਸੀਂ ਸਮਾਨ।
ਇਹ ਭਾਜੀ ਨੂੰ ਕੀ ਹੋਇਆ ਨਾਲ?
ਇਹ ਭਾਜੀ ਨੇ ਮੈਨੂੰ ਬਚਾਉਂਦੇ ਪਏ ਸੀ।
ਭਾਜੀ, ਕੀ ਹੋਇਆ?
ਇਹਨਾਂ ਦੇ
ਬਲੈਡ ਨਾ ਦਿਖਾਓ, ਬਲੈਡ ਨਾ ਦਿਖਾਓ। ਅੱਛਾ, ਕੀ ਦੱਸੋ ਕੀ ਗੱਲ?
ਮੈਂ ਭਾਜੀ ਇਹਨਾਂ ਨੂੰ ਵੇਖ ਕੇ ਰੁਕਿਆ, ਮੈਂ ਗੱਡੀ ਮੇਰੇ ਕੋਲ, ਮੈਂ ਗੱਡੀ ਉਸੇ ਸਾਈਡ ਤੇ ਲਾ ਕੇ, ਜਦੋਂ ਮੈਂ ਵੇਖਿਆ ਰੌਲਾ ਪੈਣ ਡਿਆ, ਮੈਂ ਫਟਾਫਟ ਦੌੜਿਆ।
ਕੰਨ ਨਹੀਂ ਦਿਖਾਣਾ ਜੀ, ਕੰਨ ਨਹੀਂ ਦਿਖਾਣਾ।
ਤੇ ਮੈਂ ਜਦੋਂ ਗਿਆ ਤਾਂ ਇਹਨੂੰ ਫੜਿਆ ਪਿਆ ਸੀ।
ਅੱਛਾ ਜੀ।
ਇਹ ਮੈਡਮ ਕਹਿੰਦੀ ਇਹਦੀ ਤਲਾਸ਼ੀ ਲਓ, ਇਹ ਪਹਿਲਾਂ ਪਰਸ ਨਾਲ ਹੱਥ ਲਾਉਣ ਦੇ, ਜਦੋਂ ਪਰਸ ਕੱਢਿਆ ਵਿੱਚੋਂ ਚਿੱਟਾ ਪਲੱਸ ਕੰਡਾ ਨਿਕਲਿਆ ਜੀ।
ਚਿੱਟਾ ਵੀ ਨਿਕਲਿਆ?
ਹਾਂਜੀ।
ਕਿੰਨਾ ਕੁ ਚਿੱਟਾ ਸੀ?
ਚਿੱਟਾ ਇੰਨਾ ਸੀ, ਪੁਲਿਸ ਨੂੰ ਲਾਈਵ ਦੇ ਵਿੱਚ।
ਪੁੜੀ ਹੈ ਜੀ।
ਅੱਛਾ ਜੀ।
ਨਹੀਂ, ਤੁਹਾਡੇ ਵੱਲੋਂ ਵੀਡੀਓ ਬਣਾਈ ਗਈ ਕੱਟਣ ਦੀ?
ਹਾਂਜੀ,
ਦਿਖਾ ਸਕਦੇ ਵੀਡੀਓ? ਦਿਖਾਓ ਵੀਡੀਓ।
ਕੀ ਦੇ ਜਲੰਧਰ ਸ਼ਹਿਰ 'ਚ ਦਿਨ ਦਿਹਾੜੇ ਚਿੱਟਾ ਵਿਕਦਾ ਪਿਆ?
ਹਾਂਜੀ ਹਾਂਜੀ, ਸ਼ਰੇਆਮ ਭਾਜੀ।
ਸ਼ਰੇਆਮ ਚਿੱਟਾ। ਪ੍ਰਸ਼ਾਸਨ ਤਾਂ ਬਹੁਤ ਵੱਡੇ ਵੱਡੇ ਵਾਅਦੇ ਕਰਦਾ ਪਿਆ।
ਉਹ ਪ੍ਰਸ਼ਾਸਨ ਜੋ ਮਰਜ਼ੀ ਕਹੀ ਜਾਵੇ, ਅੱਗਿਓਂ ਅੱਗਿਓਂ ਪੈ ਗਿਆ ਜੀ, ਪਬਲਿਕ ਨੂੰ ਮਾਰਨ ਨੂੰ ਪੈ ਗਿਆ ਜੀ।
ਅੱਛਾ ਜੀ, ਦੇਖਿਓ ਮੜਾ ਭਾਜੀ। ਇਹ ਮੁੰਡਾ ਜੀ?
ਹਾਂਜੀ, ਆਹ।
ਇਹ ਮੁੰਡਾ ਤਸਕਰ ਹੈ।
ਅੱਛਾ, ਇਹ ਵੇਚਣ ਆਇਆ ਸੀ ਉੱਥੇ ਮੌਕੇ ਤੇ?
ਭਾਈ, ਕੰਡਾ ਵੀ ਉਹਦੀ ਜੇਬ ਚ?
ਹਾਂਜੀ ਹਾਂਜੀ।
ਕੈਮਰਾ ਕਰਿਓ ਮਾੜਾ ਸਿੱਧਾ।
ਬੈਗ ਵੀ ਕਿਤੇ ਛੋਟਾ ਹੈ।
ਕਦੀ ਬੈਕ ਚਲਾਈਓ ਦੁਬਾਰਾ। ਚਲਾਈਓ ਮਾੜਾ। ਦੋਸਤੋ, ਦੇਖ ਸਕਦੇ ਆ ਲੜਕਾ ਕਿੰਨੇ ਕੁ ਸਮਾਨ ਫੜਿਆ ਗਿਆ ਚਿੱਟਾ।
ਸੋ ਮਾੜੇ ਹਾਲਾਤ ਸ਼ਹਿਰ ਦੇ ਦਿਨੋਂ ਦਿਨ ਹੋ ਰਹੇ।
ਇਹ ਕਿੰਨੇ ਕੁ ਦਾ ਮਾਮਲਾ ਸੀ ਭਾਜੀ?
ਅੱਧਾ ਘੰਟਾ ਪਹਿਲੇ ਦਾ।
ਤਸਵੀਰਾਂ ਵੀ ਦੇਖ ਸਕਦੇ ਥਾਣਾ ਬਸਤੀ ਬਾਵਾ ਕੇ ਤਸਵੀਰਾਂ ਇਸ ਵੇਲੇ ਦੀਆਂ ਦਿਖਾ ਰਹੇ ਆ।
ਚਲਾਈਓ ਭਾਈ ਦੁਬਾਰਾ ਚੱਲਦਾ। ਫੇਸ ਲਗਾ ਦਿਓ।
ਚੈਨ ਦੇ, ਕਹਿੰਦਾ ਚੈਨ ਦੇ ਉਹਨਾਂ ਦੀ।
ਅੱਛਾ ਜੀ, ਕੀ ਦੇਖਦੇ ਜਲੰਧਰ ਸ਼ਹਿਰ ਦੇ ਹਾਲਾਤਾਂ ਨੂੰ ਜੀ?
ਜੀ, ਹਾਲਾਤ ਤੁਹਾਡੇ ਸਾਹਮਣੇ ਹੀ ਹੈ।
ਆਹ ਦੇਖੋ ਭਾਜੀ, ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣ ਲੱਗਿਆ।
ਪਿੱਛੇ ਪਿੱਛੇ ਗੱਲ ਹੋਈ ਯਾਰ, ਮਾੜਾ ਖੁੱਲ ਜੋ।
ਇਹ ਮੁੰਡੇ ਦਾ ਪਰਸ ਹੈ, ਇੱਥੇ ਚਿੱਟਾ ਨਿਕਲਿਆ।
ਕਹਿੰਦਾ ਸੀ ਚਿੱਟਾ ਨਹੀਂ ਨਿਕਲਿਆ ਜੇਬ 'ਚ, ਫੇਰ ਦੇਖੇ।
ਭਾਈ, ਪਤਾ ਚੱਲਿਆ ਕਿੱਥੇ ਦਾ ਰਹਿਣ ਵਾਲਾ ਹੈ?
ਬਾਹਰ ਸੁੱਟਿਆ।
ਇਹ ਭਾਜੀ ਮੈਂ ਦੱਸਦਾ, ਇਹ ਬੰਦਾ ਸ਼ਰੇਆਮ ਚਿੱਟਾ ਕਰਦਾ। ਸਾਨੂੰ ਪਤਾ ਲੱਗਾ ਉੱਥੋਂ ਜਦੋਂ ਅਸੀਂ ਬਾਬਾ ਬੁੱਢਾ ਜੀ ਪੁਲ ਤੋਂ ਨਿਕਲੇ ਤੇ ਇਹ ਕਿਸੇ ਮੁ.ਡੇ ਨਾਲ ਗੁਫ਼ਤਗੂ ਕਰ ਰਿਹਾ ਸੀ ਤੇ ਉਹਦੇ ਨਾਲ ਹੱਥੋਂ ਪਾਈ ਹੋ ਰਿਹਾ ਸੀ। ਅਸੀਂ ਜਦੋਂ ਫੜਿਆ ਵੀ ਕੀ ਗੱਲ ਹੋਈ ਆ, ਇਹ ਕਹਿੰਦਾ ਜੀ ਕੋਈ ਚੈਨ ਚੂਨ ਦਾ ਰੌਲਾ ਆ ਤੇ ਕੋਈ ਚਿੱਟੇ ਚਿੱਟੇ ਭਾਜੀ, ਉਹ ਕੋਈ ਮੁ.ਡਾ ਨਸ਼ੇ 'ਚ ਕਹਿੰਦਾ ਮੇਰੇ ਪੈਸੇ ਨਹੀਂ ਦਿੰਦਾ ਭਾਜੀ ਮੈਨੂੰ, ਵੀ ਪੈਸੇ ਲੈ ਲਏ, ਚਿੱਟਾ ਨਹੀਂ ਦੇ ਰਿਹਾ। ਇਹ ਉੱਥੇ ਲੜ ਪਏ, ਉਹ ਇਹਨੇ ਉਹਦੇ ਚਪੇੜ ਮਾਰੇ, ਅਸੀਂ ਫੜ ਲਿਆ। ਵਿੱਚੋਂ ਕਿਸੇ ਨੇ ਇਸ਼ਾਰਾ ਕੀਤਾ ਵੀ ਚਿੱਟਾ ਭਾਜੀ ਵੇਚਦੇ ਆ। ਅਸੀਂ ਸਖਤੀ ਨਾਲ ਪੁੱਛਿਆ, ਹਾਂ ਵੀ ਦੱਸ, ਤੈਨੂੰ ਅਸੀਂ ਪੁਲਿਸ ਫੜਾਉਂਦੇ ਆ।
ਪਤਾ ਚੱਲਿਆ ਕਿੱਥੇ ਦਾ ਰਹਿਣ ਵਾਲਾ ਹੁੰਦਾ ਹੈ?
ਭਾਜੀ ਨਹੀਂ, ਇਹ ਕਹਿੰਦਾ ਮੇਰਾ SHO ਮਾਮਾ ਹੈ, ਤੂੰ ਭਾਵੇਂ ਥਾਣੇ ਲੈ ਜਾ।
ਕੌਣ ਮਾਮਾ?
SHO ਕੋਈ ਹੈ ਮਾਮਾ ਇਹਦਾ।
ਅੱਛਾ।
ਕਹਿੰਦਾ ਚਾਹੇ ਥਾਣੇ ਲੈ ਜਾਓ। ਮੈਂ ਹੀ ਸੋਚਿਆ ਵੀ ਕੋਈ ਤਕੜੀ ਸ਼ਹਿ ਇਹਦੇ ਪਿੱਛੇ ਹੋਣੀ ਹੈ। ਫਿਰ ਅਸੀਂ ਕਿਹਾ, ਕਹਿੰਦਾ ਭਾਜੀ ਜੇ ਮੇਰੀ ਜੇਬ 'ਚ ਚਿੱਟਾ ਨਿਕਲ ਜਾਵੇ
ਖਬਰ ਕਰਦਾ।
ਫਿਰ? ਮੈਂ ਕਿਹਾ ਫਿਰ ਮੈਂ ਤੈਨੂੰ ਅੰਦਰ ਦੇਊਂਗਾ। ਕਹਿੰਦਾ ਜੇ ਨਾ ਨਿਕਲਿਆ? ਮੈਂ ਕਿਹਾ ਫਿਰ ਤੈਨੂੰ ਛੱਡ ਦਾਂਗੇ। ਜਦੋਂ ਭਾਜੀ ਅਸੀਂ ਪਰਸ ਦੁਨੀਆ ਦੇ ਵਿੱਚ ਖੋਲ੍ਹਿਆ, ਭੈਣ ਜੀ ਇੱਧਰ ਆਇਓ। ਅਸੀਂ ਪਰਸ ਖੋਲ੍ਹ ਕੇ ਚੈਕਿੰਗ ਕੀਤੀ ਤਾਂ ਇਹ ਭੈਣ ਜੀ ਕੋਲ ਖੜੇ ਸੀ, ਹੋਰ ਵੀ ਕਈ ਦੋਸਤ ਸੀ, ਤੇ ਵਿੱਚੋਂ ਚਿੱਟਾ ਨਿਕਲਿਆ।
ਕਿੰਨਾ ਚਿੱਟਾ ਬਰਾਮਦ ਹੋਇਆ ਇਹ 'ਚੋਂ?
ਚਿੱਟਾ ਮੁੰਸ਼ੀ ਸਾਹਿਬ ਨੂੰ ਦੇ ਦਿੱਤਾ।
ਨਹੀਂ, ਉਹਦਾ ਵੇਟ ਵਗੈਰਾ ਕੀਤਾ ਜੀ ਪੁਲਿਸ ਨੇ, ਕਿੰਨਾ ਹੈਗਾ, ਕਿੰਨੇ ਗ੍ਰਾਮ?
ਕਿੰਨੀਆਂ ਪੁੜੀਆਂ?
ਅੱਛਾ। ਪੰਜਵੀਂ ਪੁੜੀ ਇਹਦੇ ਪੈਰ ਤੇ ਉਹਦੇ ਤੇ ਭਾਜੀ ਨੇ ਕਿਹਾ ਕਿ ਜੇ ਨਾ ਨਿਕਲਿਆ, ਕਹਿੰਦੇ ਜੇ ਨਾ ਨਿਕਲਿਆ ਤੇ ਕਹਿੰਦਾ ਫੇਰ ਮੈਂ ਕਿਹਾ ਅਸੀਂ ਛੱਡ ਦਾਂਗੇ।
ਤੁਹਾਡੇ ਸਾਹਮਣੇ ਦਿੱਤਾ, ਤੁਹਾਡੇ ਲਾਈਵ ਦੇ ਵਿੱਚ। ਪੁੱਛੋ ਇੱਕ ਮਿੰਟ।
ਮੈਂ ਕੰਡਾ ਵੀ ਕੋਲ ਸੀ?
ਦੁਬਾਰਾ ਦੱਸਿਓ।
ਹਾਂਜੀ, ਇੱਕ ਕੰਡਾ ਹੈਗਾ ਆ, ਇੱਕ ਪੁੜੀ ਆ, ਚਾਰ ਪੁੜੀਆਂ ਸੁੱਟ ਕੇ ਆਇਆ ਮੁੰਡਾ, ਦੂਜਾ ਮੁੰਡਾ ਮੰਨਿਆ ਆ, ਉਹ ਮੁੰਡਾ ਨਹੀਂ ਆਇਆ।
ਕਿਹੜੀਆਂ ਪੂੜੀ?
ਜਦੋਂ ਆਪਾਂ ਕਿਹਾ ਵੀ ਤੇਰੇ ਪਰਸ 'ਚ ਕਹਿੰਦਾ
ਕਿਹੜੀਆਂ ਪੂੜੀਆਂ ਸੁੱਟੇ ਗਈ ਆ, ਉੱਤੋਂ ਚੱਕੀ ਗਈ ਆ ਪੂੜੀ ਦੁਬਾਰਾ?
ਇਹ ਸਾਨੂੰ ਨਹੀਂ ਪਤਾ, ਇੱਕ ਮੁੰਡਾ ਇਹਦੇ ਨਾਲ ਸੀ, ਉਹ ਮੁੰਡਾ ਮੰਨਿਆ।
ਵੀਡੀਓ ਸਾਰੀ ਹੈਗੀ ਆ ਭਾਜੀ।
ਉਹ ਵੀਡੀਓ ਵੀ ਹੈਗੀ ਇਹਨਾਂ ਕੋਲ, ਜਿਹੜਾ ਮੁੰਡਾ ਮੰਨਿਆ ਆ, ਸਾਨੂੰ ਖੁਦ ਉਹ ਮੁੰਡੇ ਨੇ ਦੱਸਿਆ ਆ ਕਿ ਚਾਰ ਪੁੜੀਆਂ ਸੁੱਟ ਕੇ ਆਇਆ ਆ, ਪੰਜਵੀਂ ਪੁੜੀ ਇਹਦੇ ਪਰਸ 'ਚ ਹੈਗੀ ਆ, ਪਰਸ ਕੱਢੀ ਆ, ਆਹ ਵੀਡੀਓ।
ਨਹੀਂ, ਕਿਹਨੂੰ ਦੇਣ ਸਮਾਨ ਆਇਆ, ਉਹ ਮੌਕੇ ਤੇ ਫੜਿਆ ਗਿਆ ਬੰਦਾ?
ਮਾੜਾ ਸਾਹਮਣੇ ਕਰਕੇ ਭਾਜੀ।
ਕਹਿੰਦਾ ਜੀ ਚਿੱਟਾ ਮੇਰੀ ਜੇਬ 'ਚੋਂ ਹੈ ਨਹੀਂ।
ਕਹਿੰਦਾ ਜੇ ਨਿਕਲੇਗਾ ਜੋ ਮਰਜ਼ੀ ਕਰ ਲਓ।
ਕਹਿੰਦਾ ਜੋ ਨਿਕਲੇਗਾ ਫਿਰ
ਨਹੀਂ, ਇਹ ਮੌਕੇ ਤੇ ਦੇਣ ਆਇਆ ਸੀ ਕਿਸੇ ਨੂੰ ਸਮਾਨ, ਕਿੱਦਾਂ?
ਹਾਂਜੀ, ਕਿਸੇ ਨੂੰ ਦੇਣਾ।
ਭਾਜੀ, ਕਿਸੇ ਨੂੰ ਦੇਣ ਲੈਣ ਕੀਤਾ ਹੋਣਾ ਇਹ ਬਿਲਸਨ ਇਹੀ ਰੋਡ ਤੇ। ਉਹ ਕਹਿੰਦਾ ਮੇਰੇ ਪੈਸੇ ਦੇ, ਜੇ ਮੈਨੂੰ ਸਮਾਨ ਨਹੀਂ ਦੇਣਾ।
ਤੇ ਤੁਸੀਂ ਪੁੱਛਿਆ ਉਹਨਾਂ ਨੂੰ ਕੀ ਗੱਲ ਉਹਨਾਂ ਨੂੰ?
ਅਸੀਂ ਤਾਂ ਲੰਘ ਰਹੇ ਸੀ ਤੇ ਚਪੇੜ ਮਾਰੀ ਉਹ ਮੁ.ਡੇ ਦੇ।
ਅੱਛਾ।
ਅਸੀਂ ਕਿਹਾ ਵੀ ਮੈਨੂੰ ਲੱਗਦਾ ਧੱਕਾ ਹੋ ਰਿਹਾ, ਇਹ ਕੋਈ ਚੈਨ ਚੂਨ ਦੀ ਵੀ ਗੱਲ ਕਰ ਰਹੀ ਸੀ।
ਅੱਛਾ ਜੀ।
ਅਸੀਂ ਫਿਰ ਜਦੋਂ ਇਹਨਾਂ ਨੂੰ ਫੜ ਕੇ ਰੋਕਿਆ, ਹਾਂ ਬਈ ਦੱਸੋ ਕੀ ਗੱਲ ਆ? ਉਹ ਕਹਿੰਦਾ ਭਾਜੀ ਕੋਈ ਨਹੀਂ, ਕੋਈ ਨਹੀਂ। ਉਹ ਦੂਜੇ ਵਿੱਚੋਂ ਬੰਦੇ ਕਹਿੰਦੇ ਭਾਜੀ ਇਹ ਮੁ.ਡਾ ਸ਼ਰੇਆਮ ਇੱਥੇ ਚਿੱਟਾ ਵੇਚਦਾ, ਬਿਲਕੁਲ ਸਾਹਮਣੇ।
ਓਕੇ।
ਥਾਣੇ ਦੇ ਬਿਲਕੁਲ ਸਾਹਮਣੇ ਇਹ ਚਿੱਟਾ ਵੇਚਦਾ, ਮੋਟਰਸਾਈਕਲ ਤੇ ਵੇਚਦਾ।
ਹੁਣ ਤੁਸੀਂ ਕਿਵੇਂ ਦੇਖਿਆ ਜਾਂਦਾ ਕਿ ਥਾਣੇ ਦੇ ਬਿਲਕੁਲ ਕੋਲ ਜਿੱਥੇ ਤੁਸੀਂ ਕਹਿੰਦੇ ਬੰਦਾ ਫੜਿਆ, ਉਸੇ ਜਗ੍ਹਾ ਦੇ ਉੱਪਰ ਨਾਕਾ ਵੀ ਲੱਗਾ ਹੁੰਦਾ, ਫਿਰ ਪੁਲਿਸ ਦਾ ਨਹੀਂ ਇਸ ਵੱਲ ਧਿਆਨ ਜਾਂਦਾ ਜੀ?
ਪੁਲਿਸ ਨੀਂਦਰ 'ਚ, ਪੁਲਿਸ ਕਦੀ ਕੋਈ ਕਾਰਵਾਈ ਨਹੀਂ ਕਿਸੇ ਦੀ ਕਰਦੀ ਪਈ। ਜਿੱਥੇ ਕੋਈ ਦਰਖਾਸਤ ਲਿਆਓ, ਚੰਗੀ ਹੋਏ ਮਾੜੀ ਹੋਏ, ਇੱਥੇ ਸ਼ਰੇਆਮ ਲੋਕੀ ਬੋਲ ਬੋਲ ਕੇ ਇਹਨਾਂ ਨੂੰ ਗਾਲਾਂ ਕੱਢ ਕੇ ਨੇ।
ਔਰ ਮੈਂ ਤੁਹਾਨੂੰ ਭਾਜੀ।
ਮਤਲਬ ਪ੍ਰਸ਼ਾਸਨ ਕੰਮ ਨਹੀਂ ਕਰਦਾ ਮੈਂ ਕਦੇ ਗਰੀਬਾਂ ਨਾਲ ਧੱਕਾ ਹੁੰਦਾ ਵੇ, ਰੇਹੜੀਆਂ ਚਕਾਈ ਜਾਂਦੇ ਪਏ।
ਹੋ ਰਿਹਾ ਬਿਲਕੁਲ ਗਰੀਬਾਂ।
ਇਹ ਬੰਦਾ ਰਾਹੀ ਹੈ, ਜਦੋਂ ਮੁ.ਡਾ ਸਭ ਦੇ ਹੱਥੀਂ ਪਵੇ, ਇਹ ਬੰਦੇ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਤੇ ਇਹਦਾ ਵੀ ਕੰਨ ਪਾੜਤਾ ਕੜਾ ਮਾਰ ਕੇ। ਦੇਖੋ ਇਹਦੇ ਪਿੱਛੇ ਕਿਹੜੀ ਸ਼ੈ ਆ ਜਿਹੜੀ ਇੱਧਰ ਉਹਨੂੰ ਕਿਸੇ ਦਾ ਖੌਫ ਨਹੀਂ, ਉਹਨੂੰ ਕਿਸੇ ਦਾ ਡਰ ਨਹੀਂ, ਉਹ ਸ਼ਰੇਆਮ ਉਹ ਚਿੱਟਾ ਵੇਚ ਰਿਹਾ।
ਆਈਓ ਸਾਹਿਬ ਅੰਦਰ ਹੈ ਇਸ ਟਾਈਮ?
ਹਾਂਜੀ।
ਆਈਓ ਸਾਹਿਬ ਅੰਦਰ?
ਆਈਓ ਸਾਹਿਬ ਸੁਰਜੀਤ ਸਿੰਘ ਫੜ ਕੇ ਲਿਆਇਆ ਹੁਣ।
ਓਕੇ।
ਜਨਤਾ ਨੇ ਫੜਿਆ ਇਹਨੂੰ।
ਮੋਟਰਸਾਈਕਲ ਕਿਹੜਾ ਜੀ ਉਹਦਾ ਬੰਦੇ ਦਾ, ਜਿਹੜਾ ਮੋਟਰਸਾਈਕਲ ਕਹਿੰਦੇ ਪੁਲਿਸ ਲੈ
ਮੋਟਰਸਾਈਕਲ ਦਾ ਨੰਬਰ ਲਿਆ ਵੀ ਦਈਏ ਇੱਕ ਇੱਕ ਮਿੰਟ ਜੀ, ਮੈਂ ਦਿਖਾਣਾ ਤੁਹਾਨੂੰ।
ਨਹੀਂ, ਲੜਕੇ ਨੂੰ ਤੁਸੀਂ ਲੈ ਕੇ ਆਏ ਥਾਣੇ ਜਾਂ ਪੁਲਿਸ ਲੈ ਕੇ ਆਈ ਹੈ?
ਭਾਜੀ, ਸਾਰੀ ਜਨਤਾ ਨੇ ਫੜਾਇਆ।
ਮਤਲਬ ਪੁਲਿਸ ਨਹੀਂ ਮੌਕੇ ਤੇ ਪਹੁੰਚੀ ਆ?
ਅੱਧੇ ਰਾਹ 'ਚ, ਅੱਧੇ ਰਾਹ 'ਚ ਉੱਥੋਂ ਫੜਾਇਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਣਾ, ਇਹਦਾ ਇੱਕ ਮੈਸੇਜ ਹੈ।
ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਬਾਵਾ ਕੇ ਥਾਣੇ ਦੀਆਂ।
ਆਹ ਲਓ ਜੀ। ਆਹ ਇਹਦਾ ਮੋਟਰਸਾਈਕਲ ਡਿੱਗਿਆ ਵੀ ਹੋਇਆ, ਇਹ ਭੱਜਣ ਲੱਗਾ ਸੀ।
ਜਿਹੜਾ PB 08 G 4922 motorcycle ਦਾ ਨੰਬਰ ਹੈ।
ਨੰਬਰ PB 08।
ਇਹ ਸਪਲੈਂਡਰ ਮੋਟਰਸਾਈਕਲ ਦਾ ਨੰਬਰ।
ਮੈਡਮ ਦਾ ਕਹਿਣਾ ਹੈ ਕਿ ਆਪਾਂ ਉਹਨਾਂ ਨੂੰ ਫੜਿਆ।
ਭਾਰੀ ਹੰਗਾਮਾ ਹੋ ਰਿਹਾ।
ਅਸੀਂ ਫੜਿਆ ਭਾਜੀ।
ਤੁਸੀਂ ਫੜਿਆ?
ਅਸੀਂ ਫੜਿਆ, ਬਹਿਸ ਰਹੀ, ਉਹ ਕਹਿੰਦੇ।
ਭਾਜੀ, ਕੀ ਦੇਖਦੇ ਤੁਸੀਂ, ਕੀ ਗੱਡੀ ਚਲਾਉਂਦੇ ਹੋ ਤੇ ਕੀ ਕਰਦੇ ਸੀ?
ਗੱਡੀ ਹੈ ਭਾਜੀ ਮੇਰੇ ਕੋਲ ਆਪਣੀ।
ਅੱਛਾ ਜੀ।
ਜਦੋਂ ਰੌਲਾ ਪਿਆ, ਮੈਂ ਰੁਕਿਆ। ਤੇ
ਮਤਲਬ ਤੁਸੀਂ ਵੀ ਰੌਲਾ ਪਾਉਣ ਨਾਲ ਰੁਕੇ ਉੱਤੇ ਮੌਕਾ ਦੇਖਿਆ। ਅੱਛਾ ਜੀ।
ਕਾਫੀ ਪਬਲਿਕ ਇਕੱਠੀ ਹੋਈ ਸੀ। ਤੇ ਇਹਦੇ ਜਦੋਂ ਆਪਾਂ ਤਲਾਸ਼ੀ ਕਰਨ ਲੱਗੇ, ਤਲਾਸ਼ੀ ਨਾ ਕਰਨ ਦੇਵੇ।
ਅੱਛਾ ਜੀ।
ਮੇਰੇ ਕੋਲ ਹੈ ਨਹੀਂ ਕੁਛ, ਸਹੁੰਆਂ ਖਾਈ ਜਾਵੇ। ਤਲਾਸ਼ੀ ਕੀਤੀ ਤੇ ਚਿੱਟਾ ਨਿਕਲਿਆ।
ਕਿੰਨੀ ਕੁ ਪੁੜੀਆਂ ਸੀ ਚਿੱਟੇ ਦੀਆਂ?
ਵੱਡੀ ਇੱਕੋ ਪੁੜੀ।
ਵੱਡੀ ਪੁੜੀ ਸੀ। ਦੇਖ ਸਕਦੇ ਹੋ ਜਲੰਧਰ ਸ਼ਹਿਰ ਦੇ ਹਾਲਾਤ, ਦੇਖ ਸਕਦੇ ਥਾਣੇ ਦੇ ਸਾਹਮਣੇ ਚਿੱਟਾ ਵਿਕਦਾ।
ਕਿਵੇਂ ਦੇਖਦੇ ਇੱਕ ਲੇਡੀਜ਼ ਨਾਲ ਇਦਾਂ ਦਾ ਵਿਵਹਾਰ ਜਿਹੜਾ?
ਅੱਗੋਂ ਮੇਰੇ ਹੱਥੀਂ ਪਿਆ ਤੇ ਤਦੇ ਤੇ ਭਾਈ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਤਦੇ ਦੇ ਇਹਨਾਂ ਦੇ ਵੱਜੀ ਵਿਚਾਰਿਆਂ ਦੇ।
ਕਿੱਦਾਂ ਦੇਖਦੇ ਹੋ ਜਲੰਧਰ ਸ਼ਹਿਰ ਦੇ ਹਾਲਾਤ, ਕਿੱਦਾਂ ਦੇਖਦੇ ਹੋ?
ਤੁਹਾਡੇ ਸਾਹਮਣੇ ਇਹ ਸਾਰਾ ਦੱਸਦੇ ਪਏ ਆ ਹਾਲਾਤ, ਹੋਰ ਕੀ ਦੱਸਾਂ।
ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਇੱਕ ਚਿੱਟੇ ਨੂੰ ਲੈ ਕੇ ਬਹੁਤ ਹੰਗਾਮਾ ਹੁੰਦਾ ਪਿਆ।
ਮਹਿਸੂਸ ਕਰਦੇ ਹੋ?
ਦਿਨੇ ਨਹੀਂ ਨਿਕਲ ਸਕਦਾ ਬੰਦਾ।
ਕਿਹਦਾ ਦਿਨ ਦਿਹਾੜੇ ਚਿੱਟਾ ਵਿਕਦਾ ਪਿਆ ਜੀ।
ਕੱਲ੍ਹ ਇੱਕ ਸਵਿਗੀ ਵਾਲੇ ਦੇ ਵੀ ਉਹਦੇ ਮਗਰ ਵੀ ਲੁੱਟਾਂ ਵਾਲੇ ਬੰਦੇ ਪਏ। ਲਗਾਤਾਰ ਜਲੰਧਰ 'ਚ ਸਨੈਚਿੰਗਾਂ ਹੋ ਰਹੀਆਂ।
ਜਿੰਨਾ ਜੀ ਸ਼ਰੇਆਮ ਤੇ ਹੋ ਰਹੀ ਹੈ, ਤੁਸੀਂ ਦੇਖਦੇ ਤੇ ਪਏ ਹੋ।
ਕੀ ਇੱਕ ਚੀਜ਼ ਕੀ ਦੇ ਕੇ ਤੋਲਣ ਵਾਲਾ ਵੀ ਨਾਲ, ਕੰਡਾ ਵੀ ਨਾਲ ਕੋਲ।
ਹਾਂਜੀ।
ਕੀ ਇਹ ਤਾਂ ਦੁਕਾਨਦਾਰੀ ਹੋ ਗਈ ਮੌਕੇ ਤੇ ਹੀ, ਸੌਦਾ ਵੇਚਣ ਵਾਲੀ ਗੱਲ ਹੋ ਗਈ ਤਾਂ ਵੇ।
ਐਡਾ ਬਦਤਮੀਜ਼, ਨਸ਼ਾ ਸ਼ਰੇਆਮ ਵੇਚਦਾ ਜੇ, ਤੁਹਾਨੂੰ ਪਤਾ ਨਹੀਂ ਤੁਹਾਡਾ ਮੁੰਡਾ ਤਸਕਰੀ ਕਰ ਰਿਹਾ? ਨਹੀਂ, ਭਾਂਜਾ ਤੁਹਾਡਾ ਤੇ ਤਸਕਰੀ ਕਰਨ ਲਈ ਛੱਡਿਆ ਆਪਾਂ ਇਹਨੂੰ?
ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰਨ ਨੂੰ।
ਹੈਂ? ਅੱਛਾ ਜੇ ਨਹੀਂ ਉੱਦਾਂ ਤੁਸੀਂ ਇਹਨੂੰ ਰੋਕਦੇ ਕਿਉਂ ਨਹੀਂ ਸਮਾਨ ਵੇਚਣ ਤੋਂ? ਨਹੀਂ, ਮੇਰੇ ਘਰ ਕਿਉਂ ਖੜੇ ਹੋ ਇੱਧਰ? ਤੁਸੀਂ ਇਹਨੂੰ ਬੰਦ ਕਰੋ। ਲੋਕਾਂ ਦੀਆਂ ਜ਼ਿੰਦਗੀਆਂ ਆਪਾਂ ਕਿਉਂ ਖਰਾਬ ਕਰ ਰਹੇ ਹਾਂ? ਨਹੀਂ, ਇਹਨੂੰ ਮਾਫੀ ਮੰਗਾ ਕੇ ਛੱਡ ਦਈਏ, ਅੱਗੇ ਤੋਂ ਨਹੀਂ ਕਰੇਗਾ ਇਹ? ਨਹੀਂ, ਤੁਸੀਂ ਜ਼ਿੰਮੇਵਾਰੀ ਚੱਕਦੇ ਵੀ ਅੱਗੇ ਤੋਂ ਚਿੱਟਾ ਨਹੀਂ ਵੇਚੇਗਾ ਇਹ? ਅੱਛਾ, ਚਲੋ।
ਥਾਣੇ ਆ ਜਾਓ।
ਯਾਰ, ਗੱਲ ਕਰਨ ਦੇ ਮੈਨੂੰ ਇੱਕ ਮਿੰਟ ਚੁੱਪ ਕਰ ਜਾਓ। ਨਹੀਂ, ਹੁਣ ਦੁਬਾਰਾ ਤੇ ਨਹੀਂ ਵੇਚੂਗਾ ਚਿੱਟਾ ਜੇ ਆਪਾਂ ਛਡਵਾ ਦਈਏ? ਪਰ ਇਹ ਤੇ ਹੁਣ ਮੇਰੀ ਗੱਲ ਸੁਣੋ, ਜਿਨ੍ਹਾਂ ਦੇ ਕੋਲੋਂ ਇਹਨੇ ਚੈਨ ਲਈ ਆ, ਜਿਨ੍ਹਾਂ ਤੋਂ ਚਿੱਟੇ ਦੇ ਪੈਸੇ ਲਏ, ਉਹਨਾਂ ਨੂੰ ਵਾਪਸ ਨਹੀਂ ਕਰ ਰਿਹਾ ਸੀ ਪੈਸੇ?
ਹੋ ਗਿਆ, ਉਹ ਆ ਗਿਆ, ਮੈਨੂੰ ਨਹੀਂ ਪਤਾ ਸੀ, ਪਰ ਮੈਨੂੰ ਹੁਣ ਤੁਸੀਂ ਦੱਸਿਆ ਤਾਂ ਪਤਾ ਲੱਗਾ। ਬੇਟਾ ਦੇਖ, ਮੈਂ ਤੇਰੀ ਭੈਣ ਆ।
ਅੱਛਾ।
ਤੂੰ ਮੇਰਾ ਪੁੱਤਰ ਹੈ।
ਹਾਂਜੀ।
ਠੀਕ ਹੈ ਨੀ? ਭੈਣ ਮੈਂ ਮੰਮੀ ਕੋਲ ਫੋਨ ਲਿਆ ਹੈ।
ਹਾਂ।
ਤੇ ਇਹਨੂੰ ਹੁਣ ਮਾਫੀ ਕਰਾ ਦੇ, ਅੱਗੇ ਤੋਂ ਜੇ ਕਰੇਗਾ ਤੇ ਮੈਂ ਜੁੱਤੀਆਂ ਖਾਏਗਾ, ਠੀਕ ਹੈ ਨੀ?
ਠੀਕ ਹੈ, ਚਲੋ ਕੋਈ ਗੱਲ ਨਹੀਂ ਜੀ, ਮੈਂ ਕਰਦਾ। ਫਿਲਹਾਲ ਤੁਹਾਡੀ ਸਾਰੀ ਗੱਲ ਇਹ ਮੀਡੀਆ ਸੁਣ ਰਹੀ ਹੈ ਔਰ ਜਨਤਾ ਤੁਹਾਨੂੰ ਸੁਣ ਰਹੀ ਹੈ ਵੀ ਤੁਸੀਂ ਦੇਖੋ ਚਿੱਟਾ, ਇੱਕ ਬੰਦਾ ਚਿੱਟਾ ਵੇਚ ਕੇ ਲੋਕਾਂ ਦੀਆਂ ਜ਼ਿੰਦਗੀਆਂ
ਇਹ ਤਾਂ ਬੇਟਾ ਤੈਨੂੰ ਪਤਾ ਹੀ ਹੈ, ਹਾਂਜੀ ਹਾਂਜੀ।
ਨਹੀਂ, ਜ਼ਿੰਦਗੀਆਂ ਖਰਾਬ ਕਰ ਰਿਹਾ। ਦੇਖੋ ਨਸ਼ੇ ਪੱਤਿਆਂ ਤੇ।
ਬਹੁਤ ਜਣਿਆਂ ਨੇ ਖਰਾਬ ਕੀਤੀ, ਪਰ ਅੱਗੇ ਜੇ ਕੰਮ ਕਰੇ ਹੋਏ ਮੇਰੇ ਮੂੰਹ ਤੇ ਚੁੱਪ ਕਰਾ ਦੇ ਤੇ ਫੈਸਲਾ ਕਰਾ ਦੇ ਜਿਹੜਾ ਇਹਦਾ। ਅੱਗੇ ਤੋਂ ਕੋਈ ਨਹੀਂ, ਜੇ ਕੋਈ ਗੱਲ ਹੈ ਮੈਂ ਤੇਰੇ ਕੋਲ ਆਵਾਂਗੀ, ਠੀਕ ਹੈ?
ਚਲੋ ਠੀਕ ਹੈ ਜੀ, ਅੱਛਾ ਜੀ।
ਪ੍ਰਧਾਨ ਜੀ, ਇਹ ਫੈਸਲਾ ਕਰਾਓਗੇ ਤੁਸੀਂ? ਇਹ ਫੋਨ ਕਰਦੇ ਤੁਸੀਂ
ਲਓ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰੇ ਘਰ ਦੇ ਬਾਹਰ ਤੱਕ ਤਸਕਰਾਂ ਦੇ ਇੰਨੇ ਹੱਥ ਤੇਜ਼ ਆ, ਮੇਰੇ ਘਰ ਦੇ ਬਾਹਰ ਤੱਕ ਉਹ ਪਹੁੰਚ ਚੁੱਕੇ ਆ ਔਰ ਮੈਨੂੰ ਘਰ ਬੈਠੇ ਕਹਿ ਰਿਹਾ ਕਿ ਇੱਕ ਵਾਰੀ ਮੁੰਡੇ ਨੂੰ
ਨਹੀਂ ਪ੍ਰਧਾਨ ਜੀ, ਛੋਟਾ ਜਿਹਾ ਸਵਾਲ ਲੈ ਲਓ ਮੇਰੇ ਕੋਲ। ਤੁਸੀਂ ਕਹਿੰਦੇ ਸਾਨੂੰ ਜਾਣਦਾ ਨਹੀਂ, ਇਹ ਵੀ ਇਹਦਾ ਫੋਨ ਕਿੱਦਾਂ ਪਹੁੰਚ ਗਿਆ ਆਪਣੇ ਕੋਲ, ਉਹਦੇ ਪਰਿਵਾਰ ਦਾ?
ਹੁਣ ਲਾਈਵ ਚੱਲਦਾ ਪਿਆ ਤੁਹਾਡੇ ਮਾਧਿਅਮ ਰਾਹੀਂ।
ਅੱਛਾ ਜੀ।
ਇਹਦੀ ਜਿਹੜੀ ਕੋਈ ਹੋਊਗੀ ਉਹ ਸਾਡੇ ਘਰ ਪਹੁੰਚ
ਜਿਹੜੇ ਮੁੰਡੇ
ਇੱਕ ਮਿੰਟ, ਉਹ ਕਹਿੰਦੇ ਵੀ ਭਰਾ ਭਰਾ ਕਹਿੰਦੇ ਪਏ, ਉਹ ਜਾਣਦੀ ਹੋ ਜਿਹਨੂੰ?
ਭਰਾ ਤਾਂ ਮੈਂ ਸਾਰੀ ਦੁਨੀਆ ਦਾ ਹੀ ਹਾਂ।
ਨਹੀਂ ਨਹੀਂ, ਸਵਾਲ ਲਓ, ਉਹਨਾਂ ਕੋਲ ਫੋਨ ਨੰਬਰ ਵੀ ਮੌਕੇ ਤੇ ਮਿਲ ਗਿਆ ਸਾਰਾ ਕੁਝ ਅੱਛਾ ਜੀ।
ਮੇਰੇ ਘਰੋਂ ਨੰਬਰ ਲਿਆ ਉਹਨਾਂ ਨੇ। ਇਹ ਕੋਈ ਏਰੀਆ ਦੇ ਇਹ ਕੋਈ ਏਰੀਆ ਦੇ ਵਿੱਚੋਂ ਜਨਾਨੀ, ਇਹਦੀ ਮਾਸੀ ਹੈ।
ਇਹ ਕੌਣ ਆ ਇਹ ਵੀ ਇੱਕਦਮ ਬੰਦਾ ਘਰ ਕਿਸੇ ਦੇ ਜਾ ਨਹੀਂ ਸਕਦਾ, ਕੋਈ ਬੰਦਾ ਨੂੰ ਜਾਣਦਾ ਹੋਵੇ ਤਾਂ ਹੀ ਬੰਦਾ ਘਰ ਪਹੁੰਚੂ ਕਿਸੇ ਦੇ।
ਤੁਹਾਡੇ ਨਾਲ ਅਸੀਂ ਤਾਂ ਥਾਣੇ ਖਲੋਤੇ ਆ।
ਹਾਂਜੀ,
ਜੇ ਕੋਈ ਘਰੇ ਪਿੱਛੇ ਚੱਲੇ, ਕੋਈ ਸਭ ਨੂੰ ਪਤਾ ਕਿ ਇੱਥੇ ਰਹਿੰਦੇ ਆ।
ਸੁਣੋ, ਉੱਥੇ ਨਾ ਉੱਥੇ ਰੌਲਾ ਬਹੁਤ ਪਿਆ ਸੀ ਕਿ ਲੱਕੀ ਸੰਧੂ ਜੀ ਨੇ ਫੜਿਆ ਬੰਦਾ।
ਅਸੀਂ ਤਾਂ ਬੰਦਾ ਕੁੱਟਿਆ ਵੀ, ਇੱਕ ਭੱਜ ਗਿਆ।
ਠੀਕ ਹੈ? ਅਸੀਂ ਬੰਦਾ ਫੜਿਆ।
ਤੁਸੀਂ ਉਹਨੇ ਤੇ ਪਰਚਾ ਕਰਾਓਗੇ ਤੁਸੀਂ?
ਹਾਂਜੀ, ਬਿਲਕੁਲ ਕਰਾਉਣ ਲੱਗੇ ਜੀ, ਬਾਈ ਨੇਮ ਕਰਾਵਾਂਗੇ ਜੀ।
ਸੋ ਸਿੱਧੀਆਂ ਤਸਵੀਰਾਂ ਤੋਂ ਦਿਖਾ ਰਹੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਬੰਦੇ ਫੜੇ ਗਏ ਆ।
ਜਿਹੜਾ ਬੰਦਾ ਗਲਤ ਕੰਮ ਕਰੇਗਾ, ਇਹ ਮਾਨ ਸਾਹਿਬ, ਜਿਹੜੀ ਮਾਨ ਸਰਕਾਰ ਹੈ ਨਾ, ਇਹ ਬਹੁਤ ਵਧੀਆ ਕੰਮ ਕਰ ਤਾਂ ਰਹੀ ਹੈ।
ਲੱਕੀ ਜੀ।
ਉੱਤੋਂ ਸਭ ਕੁਝ ਸਹੀ ਚੱਲ ਰਿਹਾ, ਪਰ ਥੱਲੇ ਕਿਸੇ ਨੂੰ ਪਤਾ ਨਹੀਂ ਸਾਨੂੰ।
ਜਿੱਦਾਂ ਤੁਸੀਂ ਕਹਿ ਰਹੇ ਚਿੱਟਾ ਵੇਚਦਾ, ਥਾਣੇ ਦੇ ਕੁਝ ਹੀ ਕਦਮਾਂ ਦੇ ਵਿੱਚ ਤਾਂ ਚਿੱਟਾ ਵਿਕਣਾ ਸ਼ੁਰੂ ਹੋ ਜਾਊਗਾ, ਤਾਂ ਪੁਲਿਸ ਪ੍ਰਸ਼ਾਸਨ ਕਿੱਥੇ ਹੈ?
ਭਾਜੀ, ਹੁਣ ਪੁਲਿਸ ਪ੍ਰਸ਼ਾਸਨ ਸੁਣੋ।
ਨਹੀਂ ਆ ਰਿਹਾ ਇੱਕ ਪਾਸੇ।
ਤੁਸੀਂ ਥਾਣੇ 'ਚ ਦੇਖੋ ਕਿਹੜਾ ਪੁਲਿਸ ਵਾਲਾ ਹੈਗਾ ਮੌਜੂਦ। ਦੇਖੋ ਐਸਐਚਓ ਸਾਹਿਬ ਦਾ ਕਮਰਾ ਕੁੰਡੀ।
ਸੁਰਜੀਤ ਭਾਜੀ।
ਠੀਕ ਹੈ, ਕਿਹਨੂੰ ਕਹੀਏ ਦੱਸੋ?
ਇਹ ਕੀ ਮਾਮਲਾ ਕੀ ਥੋੜਾ ਦੱਸੋ ਜੀ।
ਮੇਰੇ ਘਰ ਦੇ ਬਾਹਰ ਕੋਈ ਇਹਨਾਂ ਦੀ ਰਿਐਲਿਟੀ ਪਹੁੰਚ ਚੁੱਕੀ ਹੈ, ਕਹਿੰਦੀ ਜੀ ਮੇਰਾ ਮੁੰਡਾ ਇਹ ਜਿਹੜਾ ਵੇਚਦਾ ਹੈ, ਅੱਤਵਾਦੀ ਵੇਚੇਗਾ, ਇਹਨੂੰ ਇੱਕ ਵਾਰੀ ਮਾਫ ਕਰ ਦਿਓ। ਕਰਨਾ ਚਾਹੀਦਾ ਮਾਫ ਆਪਾਂ ਨੂੰ, ਹਾਲਾਂਕਿ ਆਪਾਂ ਏਰੀਏ ਦੇ
ਮਾੜੇ ਅਨਸਰ ਦੇ ਮਾਫ ਕਰਨਾ ਚਾਹੀਦਾ। ਬਾਕੀ ਮੇਰੇ ਕੋਲ ਸੀਨੀਅਰ ਅਫਸਰ ਬੈਠੇ ਨੇ, ਡਿਊਟੀ ਅਫਸਰ ਬੇਨਤੀ ਬਲਵਿੰਦਰ ਸਿੰਘ, ਉਹਨਾਂ ਦੇ ਨੌਲੇਜ ਕੋਈ ਗੱਲ ਹੈ ਉਹ ਤੇ ਉਹਨਾਂ ਦੱਸੋ ਕੀ ਗੱਲਬਾਤ ਹੈ।
ਸੁਰਜੀਤ ਜੀ, ਹੈ ਕੀ ਮਾਮਲਾ, ਦੱਸੋ ਜੀ ਥੋੜਾ ਜਿਹਾ।
ਦੇਖੋ ਜੀ, ਮਾਮਲਾ ਲੱਕੀ ਸੰਧੂ ਜੀ ਲੈ ਕੇ ਆਏ ਨੇ, ਕਹਿੰਦੇ ਵੀ ਇਹ ਬੰਦਾ ਕੁਝ ਸਮਾਨ ਸਮੂਨ ਵੇਚਦਾ, ਬਾਕੀ ਵੈਰੀਫਾਈ ਕਰ ਰਹੇ ਨੇ।
ਨਹੀਂ ਨਹੀਂ, ਵੈਰੀਫਾਈ ਹੈਗਾ ਮੇਰੇ ਕੋਲ ਫੋਨ 'ਚ।
ਚਲੋ ਵਧੀਆ ਗੱਲ ਹੈ।
ਹੈਲੋ।
ਕੀ ਉਹਦੇ ਕੋਲ
ਤੁਸੀਂ ਇਹ ਵੈਰੀਫਾਈ ਕਰੋਗੇ? ਚਿੱਟਾ ਇਹਨਾਂ ਨੂੰ ਮੌਕੇ ਤੇ ਫੜਾਇਆ, ਹਰ ਚੀਜ਼ ਦਿੱਤੀ, ਵੈਰੀਫਾਈ ਹੋਈ।
ਦੱਸੋ ਜੀ, ਮੌਕੇ ਤੇ ਸਮਾਨ ਮਿਲਦਾ ਬਈ, ਦੇ ਸਕਦੇ ਪ੍ਰਸ਼ਾਸਨ ਦੇ ਹਾਲਾਤ।
ਸੁਰਜੀਤ ਭਾਜੀ, ਇੱਕ ਆਹ ਸਾਰੀ ਦੁਨੀਆ ਦੇ ਵਿੱਚ ਹੀ ਫੜਿਆ।
ਖੁਦ ਕੰਮ ਕਰਾਂਦੇ ਨੇ।
ਚਲੋ ਠੀਕ, ਵਧੀਆ ਗੱਲ ਹੈ।
ਹੁਣ ਵੈਰੀਫਾਈ ਆਪਾਂ ਕੀ ਕਰਨਾ?
ਤੁਹਾਡਾ ਹੀ ਚਾਹੀਦਾ ਸਹਿਯੋਗ, ਬਾਕੀ ਅਫਸਰ ਬੈਠੇ ਨੇ ਡਿਊਟੀ ਅਫਸਰ।
ਸੁਰਜੀਤ ਸਰ, ਇਹ ਤਾਂ ਪੁਲਿਸ ਦਾ ਕੰਮ ਆ ਫੜਨਾ, ਲੇਕਿਨ ਆਮ ਲੋਕ ਏਦਾਂ ਖੁਦ ਆਮ ਲੋਕ ਫੜ ਕੇ ਲੈ ਕੇ ਆ ਰਹੇ।
ਕਿੰਨੇ
ਥਾਣੇ ਦੇ ਕੁਝ ਹੀ ਕਦਮਾਂ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ।
ਸੁਰਜੀਤ ਜੀ, ਕਿੰਨਾ ਸੀਗਾ ਸਮਾਨ?
ਹਜੇ ਵੀ ਵੇਟ ਨਹੀਂ ਕੀਤਾ।
ਵੇਟ ਨਹੀਂ ਕੀਤਾ।
ਵੇਟ ਨਹੀਂ ਕੀਤਾ।
ਕੀ ਕੀ ਮਿਲਿਆ, ਕੀ ਬਰਾਮਦ ਕੀ ਹੋਇਆ?
ਹਜੇ ਮੈਂ ਕਿਹਾ ਜੀ ਮੈਂ ਇਹ ਜੋ ਇਹ ਕਹਿ ਰਹੇ ਨੇ।
ਸਮੈਕ ਤੇ ਕੰਡਾ।
ਨਹੀਂ, ਹੋਰ ਕੀ?
ਨਹੀਂ, ਕਹਿ ਨਹੀਂ ਰਹੇ, ਦਿੱਤਾ ਹੈ।
ਤੇ ਦਿਓ ਤਾਂ ਉਹਨਾਂ ਨੂੰ ਜਾ ਕੇ ਇਹ ਨਾ ਉਹਨਾਂ ਕੋਲ ਹੈਗਾ ਜੀ,
ਸਮਾਨ ਦਿੱਤਾ
ਕਨਵਿੰਸ ਕਿਹੜੀ ਮਿਲੀ, ਕਨਵਿੰਸ ਕਿਹੜੀ ਸੀਗੀ ਬੰਦੇ ਦੀ?
ਇਹ ਅਸੀਂ ਬਲਜਿੰਦਰ ਬੈਠੇ ਨੇ।
ਉਹ ਸਮੈਕ ਨਹੀਂ, ਚਿੱਟਾ ਭਾਜੀ।
ਬਈ ਕੀ ਦੇ ਦੇ ਪ੍ਰਸ਼ਾਸਨ ਨੂੰ? ਨਹੀਂ, ਪ੍ਰਸ਼ਾਸਨ ਕਹਿੰਦਾ ਮੈਂ ਚੈੱਕ ਕਰਾਂਗਾ, ਇਹ ਕੀ ਚੈੱਕ ਕਰਨਾ?
ਸਾਡੇ ਕੋਲ ਵੀਡੀਓ ਹੈ, ਪਰ ਇਹ ਵੈਰੀਫਾਈ ਕਰਨਗੇ ਜੀ।
ਮੈਂ ਉਹ ਤਾਂ ਹੀ ਤਾਂ ਕਹਿੰਦਾ ਪਿਆ, ਸਮਾਨ ਮੌਕੇ ਤੇ ਫੜਿਆ ਗਿਆ, ਕੰਡਾ ਮੌਕੇ ਤੇ ਫੜਿਆ ਗਿਆ, ਅਜੇ ਵੀ ਪ੍ਰਸ਼ਾਸਨ ਕਹਿੰਦਾ ਪਿਆ।
ਇਹਨਾਂ ਨੇ ਜੀ ਵੈਰੀਫਾਈ ਇਹ ਲੱਗੇ ਨੇ ਤੇ ਵੈਰੀਫਾਈ ਤੇ ਕਰਨੀ ਪੈਣੀ।
ਕੀ ਇਹ ਪ੍ਰਸ਼ਾਸਨ ਨੂੰ ਪਤਾ ਇਹਦਾ ਮਤਲਬ?
ਥਾਣੇ ਦੇ ਸਾਹਮਣੇ ਚਿੱਟਾ ਵਿਕਦਾ ਪਿਆ ਵਾ।
ਮਤਲਬ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਵੇ?
ਜਿਹੜੀ ਪੁਰਾਣੀ ਚੌਂਕੀ, ਉਹਦੇ ਕੋਲ ਵਿਕਦਾ ਪਿਆ, ਹਿਸਾਬ ਲਾਓ।
ਮਤਲਬ ਪ੍ਰਸ਼ਾਸਨ ਨੂੰ ਇਹਦਾ ਮਤਲਬ ਪਤਾ ਵੇ ਪੂਰਾ ਹੀ?
ਹਾਂ, ਬਿਲਕੁਲ ਪਤੇ ਦੇ ਵਿੱਚ ਹੀ ਵਿਕਦਾ ਪਿਆ।
ਅੱਛਾ, ਚਲੋ ਜੀ।
ਸਾਰਾ ਕੁਛ।
ਹਾਂਜੀ ਹਾਂਜੀ।
ਅਸੀਂ ਪ੍ਰਧਾਨ ਲੋਕ ਆ, ਲੋਕੀ ਕਈ ਵਾਰੀ ਸਾਡੇ ਤੇ ਵਿਸ਼ਵਾਸ ਵੀ ਨਹੀਂ ਕਰਦੇ। ਇਹ ਇੱਕਦਮ ਜਦ ਕਿ ਮੈਂਗੋ ਮੈਨ ਆਮ ਆਦਮੀ ਹੈ। ਦੱਸੋ ਭੈਣ ਜੀ, ਕੀ ਹੋਇਆ?
ਦੱਸੋ।
ਰਾਜੀ, ਜਦੋਂ ਮੈਂ ਗਈ ਆ ਨਾ, ਮੈਂ ਦੁੱਧ ਲੈਣ ਗਈ ਆ, ਇਹ ਮੁੰਡਾ ਦੀਦੀ ਦੇ ਹੱਥੋਂ ਪਾਈ ਹੋ ਰਿਹਾ ਸੀਗਾ। ਅਸੀਂ ਵੀ ਪਬਲਿਕ ਵੇਖ ਕੇ ਰੁਕ ਗਏ ਆ। ਇਹ ਕਹਿੰਦਾ ਮੈਂ ਚਿੱਟਾ ਨਹੀਂ ਵੇਚ ਰਿਹਾ। ਇਹਦੇ ਕੋਲੋਂ ਚਿੱਟਾ ਫੜਿਆ ਗਿਆ ਆ ਮੁੰਡੇ ਕੋਲੋਂ। ਇਹ ਇੱਕ ਮੁੰਡਾ ਹੋਰ ਸੀ ਇਹਦੇ ਨਾਲ, ਇਹ ਨਹੀਂ ਇਕੱਲਾ। ਇਹ ਦੋ ਬੰਦੇ ਨਾ ਆਪਸ 'ਚ ਬਹਿਸਬਾਜ਼ੀ ਕਰ ਰਹੇ ਸੀ। ਪਿੱਛੇ ਦੀਦੀ ਕਹਿੰਦੇ ਮੇਰੀ ਚੈਨ, ਸਾਨੂੰ ਇਸ ਵੀ ਸ਼ਾਇਦ ਇਹਦੀ ਚੈਨ ਲਾ ਲਈ ਆ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਦੇਖਿਆ ਕਿ ਇਹਦੇ ਕੋਲੇ ਚਾਰ ਕੁੜੀਆਂ ਇਹ ਸੁੱਟ ਕੇ ਆਇਆ ਆ।
ਅੱਛਾ, ਮੌਕੇ ਤੇ ਚਾਰ ਪੁੜੀ ਸੁੱਟਤੀ ਆ?
ਹਾਂਜੀ, ਇਹ ਪਿੱਛੇ ਸੁੱਟ ਕੇ ਆਇਆ।
ਉਹ ਚੱਕਿਆ ਗਿਆ ਕਿਸੇ ਵੱਲੋਂ?
ਹੁਣ ਇਹ ਨਹੀਂ ਪਤਾ ਵੀ ਇਹਨੇ ਨਹਿਰ 'ਚ ਸੁੱਟੀ। ਉਹ ਮੁੰਡਾ ਵਗ ਰਿਹਾ ਸੀ ਜਿਹੜਾ ਇਹਦੇ ਨਾਲ ਸੀਗਾ, ਉਹ ਕਹਿ ਰਿਹਾ ਸੀ ਵੀ ਮੈਡਮ, ਉਹਨੇ ਸਾਡੇ ਕੰਨ 'ਚ ਦੱਸਿਆ, ਕਹਿੰਦੇ ਮੈਡਮ ਇਹਦੇ ਕੋਲ ਚਾਰ ਕੁੜੀਆਂ ਇਹ ਸੁੱਟ ਕੇ ਆਇਆ, ਪੰਜਵੀਂ ਇਹਦੇ ਪਰਸ 'ਚ ਆ। ਅਸੀਂ ਆਖਿਆ ਤਲਾਸ਼ੀ ਦੇ ਦੇ। ਕਹਿੰਦਾ ਜੇ ਨਾ, ਮੈਂ ਕਿਹਾ ਜੇ ਭਾਜੀ ਸੀਗੇ ਨਾਲ, ਕਹਿੰਦੇ ਵੀ ਜੇ ਨਾ ਨਿਕਲਿਆ, ਕਹਿੰਦੇ ਮੈਡਮ ਜੇ ਨਾ ਨਿਕਲਿਆ ਭਾਜੀ ਤੇ ਕਹਿੰਦਾ ਛੱਡ ਦਾਂਗੇ
ਆਪਾਂ ਛੱਡ ਦਾਂਗੇ
ਹੂੰ।
ਜਿਹਨੂੰ ਅਸੀਂ ਛੱਡ ਦਾਂਗੇ। ਜਦੋਂ ਨਿਕਲੀ, ਪਬਲਿਕ ਕੁੱਟਣ ਲੱਗ ਗਈ।
ਕੰਡਾ ਵੀ ਕੋਲੇ ਨਿਕਲਿਆ?
ਹਾਂਜੀ।
ਹਾਂਜੀ, ਕੰਡਾ ਵੀ ਪਬਲਿਕ ਨੇ ਕੁੱਟਿਆ।
ਮਤਲਬ ਵੇਚਣ ਹੀ ਆਇਆ, ਸਾਹ ਪਤਾ ਚੱਲਦਾ ਪਿਆ ਹੋਵੇ।
ਹਾਂਜੀ, ਜਦੋਂ ਉਹਨਾਂ ਨੇ ਫੜੀ ਕਹਿੰਦੇ ਵੇਚਣ ਹੀ ਆਇਆ ਸੀ।
ਗਾਹਕ ਦੇ ਸਾਡੇ ਗਾਹਕ।
ਪਰ ਕਾਰਨ ਇਹ ਹੈ ਨਾ, ਅੱਜ ਇਹ ਪਬਲਿਕ ਇਹ ਹੌਸਲੇ ਵੱਧ ਰਹੇ ਆ ਇਹਨਾਂ ਦੇ, ਠੀਕ ਹੈ ਨਾ ਜੀ?
ਫਰਾਰ ਹੋ ਗਿਆ।
ਜਿਹੜਾ ਇੰਨਾ ਚਿੱਟਾ ਵਿਕਦਾ, ਕੱਲ੍ਹ ਨੂੰ ਸਾਡੇ ਜਵਾਕ ਵੀ ਲੱਗਣਗੇ। ਸਾਡੇ ਛੋਟੇ ਛੋਟੇ ਆ ਜੋ, ਉਹਨਾਂ ਨੂੰ ਵੀ ਆਦਤ
ਕਿ ਜਵਾਨੀ ਉੱਤੇ ਹੀ ਦਪਾ ਹੁੰਦੀ ਵੀ ਅੱਜ ਕੱਲ੍ਹ ਬੱਚਿਆਂ ਦੀ।
ਆਹ ਦੀਵਾਰ ਦੀਆਂ ਕੰਧਾਂ ਨਾ, ਇਹਨਾਂ ਦੇ ਵਿੱਚੋਂ ਵੀ ਸਰੀਏ ਬੱਚੇ ਕੱਢਣ ਤੇ ਆਏ ਹੋਏ ਆ।
ਸੀਐਮ ਸਾਹਿਬ ਦੇ ਕਹਿੰਦੇ ਕਿ ਚਿੱਟਾ ਬੰਦ ਕਰ ਦੂੰਗਾ ਇਹ।
ਦੇਖ ਰਹੇ ਹੈਗੇ ਆ।
ਇਹ ਤਾਂ ਸ਼ਰੇਆਮ ਵਿਕਦਾ ਬਈ।
ਨਹੀਂ ਹੋ ਰਿਹਾ।
ਪੁਲਿਸ ਪ੍ਰਸ਼ਾਸਨ ਨੂੰ ਸਹੀ ਮੈਂ ਹੱਥ ਜੋੜ ਕੇ
ਨਹੀਂ ਹੋ ਰਿਹਾ, ਉਹ ਸੁੱਤੀ ਹੋਈ ਹੈ
ਹੁਣ ਦੇਖੋ ਨਾ, ਥਾਣੇ ਦੇ ਅੰਦਰ ਮੌਕੇ ਤੇ ਬੰਦਾ ਵੀ ਫੜ ਲਿਆ ਗਿਆ, ਅਜੇ ਵੀ ਕਹਿੰਦੇ ਪਏ ਚੈੱਕ ਕੀਤਾ ਜਾਏਗਾ, ਸਫਾਈ ਕੀਤਾ ਜਾਏਗਾ, ਦੇ ਲਓ।
ਵੈਰੀਫਾਈ ਕੀਤਾ ਜਾਏਗਾ।
ਅਜੇ ਵੀ ਕਹਿੰਦੇ ਵੀ ਮਤਲਬ ਕਿ ਛੱਡ ਦੋ, ਰਾਜੀਨਾਮਾ ਕਰਕੇ।
ਕੀ ਕਹਿੰਦੇ?
ਰਾਜੀਨਾਮਾ ਕਰਕੇ ਛੱਡ ਦੋ।
ਕੌਣ ਕਹਿੰਦਾ ਜੀ?
ਲੇਡੀਜ਼ ਦਾ।
ਅੱਛਾ ਜੀ।
ਇਹਦੀ ਮਾਮੀ ਦਾ ਕੋਈ ਕਹਿੰਦੇ ਕੋਈ ਨਹੀਂ, ਜਵਾਕ ਹੈ, ਛੱਡ ਦੋ।
ਚਲੋ ਇੱਕ ਮਾਈਨਰ ਗਲਤੀ ਹੋਵੇ ਤਾਂ ਗੱਲ ਸਮਝ ਲੱਗਦੀ, ਮਾਫੀਨਾਮਾ, ਤੇ ਇੱਕ ਤੋਂ ਵੱਡਾ ਚਿੱਟਾ ਵੇਚਣਾ, ਲੋਕਾਂ ਦੀ ਜ਼ਿੰਦਗੀ ਬਰਬਾਦ ਕਰਨਾ, ਉਹ ਵੀ ਸਭ ਤੋਂ ਪਹਿਲੀ ਗੱਲ।
ਪੁੱਤਰ ਜੀ ਮੇਰੀ ਗੱਲ ਸੁਣੋ, ਪੁੱਤਰ ਜੀ ਮੇਰੀ ਗੱਲ ਸੁਣੋ। ਲੇਡੀਜ਼ ਨਾ, ਸਾਡੀਆਂ ਕੁੜੀਆਂ ਅੱਜ ਇਸ ਚਿੱਟੇ ਦੇ ਨਾਲ ਸਾਡੀਆਂ ਕੁੜੀਆਂ ਐਦਾਂ ਐਦਾਂ ਤੁਰ ਰਹੀਆਂ ਆ, ਮੰਨ ਕੇ ਚੱਲੋ ਉਹ ਸਾਡੀਆਂ ਧੀਆਂ ਆ, ਉਹ ਵੀ ਚਿੱਟੇ 'ਚ ਪੈ ਚੁੱਕੀਆਂ ਆ, ਕਿਉਂਕਿ ਸਾਡਾ ਪੰਜਾਬ ਬੇੜਾ ਗਰਕ ਹੋ ਗਿਆ ਆ।
ਜਵਾਨੀ ਮਿੱਟੀ ਹੋਈ ਜਾਂਦੀ ਵੀ ਜਲੰਧਰ।
ਸਾਡੇ ਨਾਲੋਂ ਤਾਂ ਭਈਏ ਚੰਗੇ ਆ ਜਿਹੜੇ ਇੱਥੇ ਆ ਕੇ ਕੋਠੀਆਂ ਪਾ ਲਏ ਤੇ ਸਾਡੇ ਮੁੰਡਿਆਂ ਨੇ ਬੇੜਾ ਗਰਕ ਕਰਤਾ। ਸਾਡੀਆਂ ਤਾਂ ਕੰਧਾਂ ਵੀ ਵੇਚ ਕੇ ਖਾ ਗਏ ਆ ਸਾਡੇ ਨਿਆਣੇ।
ਵਾਲੇ ਵਿਅਕਤੀ ਨੂੰ ਮਾਫ ਕਰਨਾ ਚਾਹੀਦਾ ਲੱਗਦਾ?
ਨਹੀਂ ਜੀ, ਕਿਉਂਕਿ ਸਾਡੇ ਵੀ ਛੋਟੇ ਛੋਟੇ ਬੱਚੇ ਆ।
ਇਹਨੂੰ ਜੀ ਸਜ਼ਾ ਮਿਲੇਗੀ, ਪਰਚਾ ਮੈਂ ਕੋਲ ਆਪਣੇ ਵੱਲੋਂ ਦਰਜ ਕਰਾਵਾਂਗੀ।
ਤੁਸੀਂ ਦੇਖ ਸਕਦੇ, ਪ੍ਰਧਾਨ ਜੀ ਕਹਿੰਦੇ ਮੈਂ ਪਰਚਾ ਕਰਾਵਾਂਗੀ ਇੱਥੇ ਪੂਰੀ ਤਰ੍ਹਾਂ।
ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਜਲੰਧਰ ਦੇ ਥਾਣਾ ਬਸਤੀ ਬਾਵਾ ਖੇਲ ਦੇ ਵਿੱਚ।
ਤੁਸੀਂ ਦੇਖ ਸਕਦੇ ਬੱਸੀ ਬਾਵਾ ਕੇ ਜਲੰਧਰ ਮੈਟਰੋ ਸਿੱਧੀਆਂ ਤਸਵੀਰਾਂ।
ਹੋ ਰਿਹਾ, ਦੇਖ ਸਕਦੇ।
ਤੁਸੀਂ ਦੇਖ ਸਕਦੇ ਮੌਕੇ ਤੇ ਸਮਾਨ ਫੜਿਆ ਗਿਆ, ਚਿੱਟਾ ਫੜਿਆ ਗਿਆ, ਕੰਡਾ ਵੀ ਫੜਿਆ ਗਿਆ। ਤੁਸੀਂ ਦੇਖ ਸਕਦੇ ਹੋ ਇਹ ਰਾਹਗੀਰ ਵੱਲੋਂ।
ਇਹਨਾਂ ਦੇ ਇਲਜ਼ਾਮ ਹੈ ਕਿ
ਇਨਸਾਨ ਦਾ ਚਿੱਟਾ ਮਿਲੂਗਾ, ਅਸੀਂ ਨਹੀਂ ਬਰਦਾਸ਼ਤ
ਇਹਨਾਂ ਦੇ ਇਲਜ਼ਾਮ ਹੈ ਕਿ ਅਸੀਂ ਨਹੀਂ ਕਹਿੰਦੇ।
ਅਸੀਂ ਖੁਦ ਫੜ ਕੇ ਦੇਵਾਂਗੇ ਪੁਲਿਸ ਨੂੰ ਹੁਣ।
ਨਹੀਂ ਬਰਦਾਸ਼ਤ ਕਰਾਂਗੇ, ਨਹੀਂ ਬਰਦਾਸ਼ਤ ਕਰਾਂਗੇ,
ਦੇਖ ਸਕਦੇ ਭਾਰੀ ਹੰਗਾਮਾ ਹੋ ਰਿਹਾ ਮੌਕੇ।
ਆ ਦੇਖੋ, ਆ ਗਏ ਜੀ ਉਹਦੇ।
ਰਿਸ਼ਤੇਦਾਰ ਮਾਸੀ ਜੀ।
ਕੌਣ ਜੀ? ਇਹਨਾਂ ਨਾਲ ਗੱਲ ਹੋਈ, ਇਹਨਾਂ ਨਾਲ ਗੱਲ ਹੋਈ ਫੋਨ ਤੇ?
ਤੁਹਾਡੀ ਫੋਨ ਤੇ ਗੱਲ ਹੋਈ ਸੀ ਲੱਕੀ ਨਾਲ? ਤੁਹਾਡੀ ਲੱਕੀ ਨਾਲ ਗੱਲ ਹੋਈ ਸੀ ਫੋਨ ਤੇ ਹੁਣੇ?
ਬਸਤੀ ਬਾਬਾ ਕੇ ਥਾਣੇ ਦੇ ਵਿੱਚ ਲਿਜਾਇਆ ਗਿਆ ਉਹਨੂੰ।
ਨਹੀਂ, ਤੁਸੀਂ ਕਿਹਦੇ ਪਿੱਛੇ ਆਏ ਹੋ ਜੀ?
ਉਸ ਤੋਂ ਬਾਅਦ
ਹਾਂਜੀ।
ਤੁਸੀਂ ਕਿਹਦੇ ਪਿੱਛੇ ਆਏ ਹੋ?
ਕਰਨ ਦੀ ਮੰਮੀ ਆ।
ਕਿਹੜੇ ਕਰਨ ਦੀ?
ਕਰਨਦੀਪ ਸਿੰਘ।
ਜਿਹੜਾ ਮੁੰਡਾ ਹੁਣੇ ਫੜ ਕੇ ਲਿਆਂਦਾ?
ਪਤਾ ਨਹੀਂ ਕਿਹੜਾ ਵੇ, ਮੈਂ ਤੇ ਹਲੇ ਵੇਖਿਆ ਹੀ ਨਹੀਂ ਮੈਨੂੰ।
ਆਜੋ, ਦੇਖ ਲਓ ਜੀ, ਦਿਖਾ ਦਿਓ, ਆਜੋ ਦਿਖਾਈਏ ਤੁਹਾਨੂੰ।
ਤੁਸੀਂ ਦੇਖ ਸਕਦੇ ਬਸਤੀ ਬਾਬਾ ਕੇ ਥਾਣੇ ਅੰਦਰ ਬਹੁਤ ਜ਼ਿਆਦਾ ਹੰਗਾਮਾ ਹੁੰਦਾ ਪਿਆ ਇੱਕ ਨਸ਼ੇ ਨੂੰ ਲੈ ਕੇ। ਮੌਕੇ ਤੇ ਚਿੱਟਾ ਫੜਿਆ ਗਿਆ ਇੱਕ ਲੜਕੇ ਵੱਲੋਂ, ਉੱਤੋਂ ਹੀ ਚਿੱਟੇ ਫੜੇ ਨਾਲ ਕੰਡਾ ਵੀ ਨਿਕਲਿਆ ਗਿਆ। ਦੇਖ ਸਕਦੇ ਹੋ ਜਲੰਧਰ ਸ਼ਹਿਰ ਦੀਆਂ ਤਸਵੀਰਾਂ। ਇਹ ਬਸਤੀ ਬਾਵਾ ਖੇਲ ਦੀਆਂ ਤਸਵੀਰਾਂ ਜਲੰਧਰ ਸ਼ਹਿਰ ਦੀਆਂ। ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੇ ਹਾਲਾਤ ਦੇਖ ਸਕਦੇ, ਦਿਨ ਤੋਂ ਦਿਨ ਜਲੰਧਰ ਸ਼ਹਿਰ ਦੇ ਹਾਲਾਤ ਕਿੰਨੇ ਕੁ ਮਾੜੇ ਹੋਈ ਜਾਂਦੇ ਪਏ ਆ। ਇਹ ਕੋਈ ਨਵਾਂ ਮਾਮਲਾ ਨਹੀਂ ਦਾ, ਜਲੰਧਰ ਸ਼ਹਿਰ 'ਚ ਦਿਨ ਦਿਨ ਤੋਂ ਦਿਨ ਨਵੇਂ ਮਾਮਲੇ ਵੱਧਦੇ ਜਾਂਦੇ ਪਏ। ਉਹੀ ਆ।
ਜੋ ਇਹਨਾਂ ਦਾ ਜਿਹੜਾ ਸੋਨੀਆ ਮੈਡਮ ਦਾ ਰੋਪ ਆ।
ਉਹੀ ਆ, ਉਹੀ ਮਾਂ ਉਹਦੀ, ਉਹੀ ਮਾਂ ਉਹਦੀ ਯਾਰ, ਉਹੀ ਮਾਂ।
ਯਾਰ, ਸਾਰੇ ਕੱਲੀ ਬੜੀ ਜਿੰਨੇ ਬਣ ਗਏ।
ਚਲੋ ਜੀ ਬਾਹਰ ਬੀਬੀ।
ਆਓ ਇੱਧਰ ਨੂੰ, ਆਓ, ਬਾਹਰ ਨੂੰ ਆਓ।
ਕੁੱਤਾ ਨਾ ਹੋਵੇ ਤਾਂ ਅੱਗੋਂ ਪੁਲਿਸ ਦੇ ਸਾਹਮਣੇ ਧੋਖੇਬਾਜ਼ੀ। ਪੰਜਾਬ ਪੁਲਿਸ, ਬਿਲਕੁਲ ਪੰਜਾਬ ਪੁਲਿਸ ਦੇਖੋ ਸ਼ਰੇਆਮ ਧੱਕੇ ਖਾਂਦੀ ਪਈ ਹੈ। ਬਿਲਕੁਲ ਉਹਨਾਂ ਦਾ ਤੁਸੀਂ ਸਾਥ ਦਿੰਦੇ ਪਏ ਹੋ। ਤੁਸੀਂ ਇਹਦੇ ਮੂੰਹ ਤੇ ਚਪੇੜਾਂ ਨਹੀਂ ਮਾਰ ਦਿੰਦੇ? ਇੱਕ ਜਨਾਨੀ ਇਹਦੇ ਮਗਰ ਪੈਂਦਾ ਪਿਆ।
ਤੁਸੀਂ ਅੰਦਰ ਆਨੇ ਪਏ।
ਸ਼ਰੇਆਮ ਧਮਕੀਆਂ ਦਿੰਦਾ ਪਿਆ। ਕਿਹੜਾ ਕਿਹੜਾ ਦਰਖਾਸਤ ਦਿੱਤੀ ਨਹੀਂ, ਤੁਸੀਂ ਪਰਚਾ ਕਰ।
ਓਏ ਥਾਣਾ ਆ ਬਈ।
ਇਸ ਦਾ ਪਰਚਾ ਦੇਣ ਲੱਗੇ।
ਦਰਖਾਸਤ ਦਿਓ ਪਹਿਲੇ।
ਆਓ ਜੀ, ਕਰੋ ਗੱਲ, ਕਰੋ ਗੱਲ, ਕਰੋ ਗੱਲ ਕਰੋ। ਤੁਸੀਂ ਦੇਖ ਸਕਦੇ ਹੋ ਮੁੰਡੇ ਵੱਲੋਂ ਮਾਂ ਵੀ ਪਹੁੰਚ ਚੁੱਕੀ ਮੁੰਡੇ ਦੀ। ਤੁਸੀਂ ਦੇਖ ਸਕਦੇ ਹੋ ਹੰਗਾਮਾ, ਇਹ ਬਸਤੀ ਬਾਬਾ ਕੇ ਦੀ ਸਿੱਧੀਆਂ ਤਸਵੀਰਾਂ।
ਪਰਿਵਾਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ
ਵੀ ਲਾਈਵ ਤਸਵੀਰਾਂ ਜਲੰਧਰ ਵਿੱਚ।
ਮੇਰੇ ਨਾਲ ਗੱਲ ਕਿਹਨੇ ਕੀਤੀ? ਉਹ ਯਾਰ, ਪਹਿਲਾਂ ਮੇਰੇ ਨਾਲ ਸੁਣ ਲੈ ਗੱਲ।
ਉਹ ਦੇਖ ਸਕਦੇ ਹੋ।
ਤੇ ਮੌਕੇ ਤੇ ਭੱਜਦੇ ਪਏ ਆ, ਦੇਖ ਸਕਦੇ ਹੋ।
ਪਿੱਛੇ ਆਏ ਆ ਔਰ ਮੌਕੇ ਤੇ ਭੱਜ ਰਹੇ ਆ।
ਤੋ ਦੇਖ ਸਕਦੇ ਹੋ ਕਿ ਭਾਰੀ ਹੰਗਾਮਾ, ਹਾਈ ਵੋਲਟੇਜ ਡਰਾਮਾ ਹੋ ਰਿਹਾ ਬਾਹਰ ਜਿਹੜਾ।
ਬਸਤੀ ਬਾਬਾ ਖੇਲ ਦੇ ਥਾਣੇ ਦੇ ਬਾਹਰ ਡਰਾਮਾ।
ਸਿੱਧੀਆਂ ਤਸਵੀਰਾਂ ਦੇ ਵਿੱਚ ਜਿਹੜਾ ਮੁੰਡਾ ਫੜਨ ਤੋਂ ਬਾਅਦ ਜਿਹੜਾ ਦੇਖ
ਭਾਈ, ਇਹ ਉਹੀ ਹੈ ਦੇ ਕਿਹਨਾਂ ਨਾਲ ਗੱਲ ਹੁੰਦੀ ਵੀ ਸੀ ਆਪਣੀ?
ਜਿਨ੍ਹਾਂ ਨਾਲ ਗੱਲ ਹੋ ਰਹੀ ਉਹ ਨੇ।
ਅੱਛਾ ਜੀ।
ਵਿਚਾਰੀ ਆ ਮਾਂ ਭੱਜ ਗਈ ਆ, ਮਾਂ ਵਿਚਾਰੀ ਆ।
ਮਾਂ ਸ਼ਰੇਆਮ ਬਕਵਾ ਰਹੀ ਹੈ।
ਮਾਂ ਸ਼ਰੇਆਮ ਚਿੱਟਾ ਵਿਚਾਰੀ ਆ, ਮਾਂ ਇਹਦੀ ਉਹ ਭੱਜ ਗਈ। ਸੱਚੀ ਜਨਾਨੀ ਸੀ ਤੇ ਇੱਥੇ ਖੜਦੀ ਸਾਡੇ ਨਾਲ ਕਿ ਮੇਰਾ
ਨਹੀਂ, ਇਹ ਤਾਂ ਫੋਨ ਕਰਕੇ ਆਪ ਆਏ ਜੀ ਥਾਣੇ ਦੇ ਵਿੱਚ।
ਭਰਾ ਦੇ ਭਾਈ ਦਾ ਭਜਾ ਕੇ ਨਾਲ ਲੈ ਗਿਆ।
ਕਿਉਂ ਭੱਜੀ ਆ?
ਕਹਿੰਦਾ ਵੀਡੀਓ ਬਣਨ ਦੀ, ਰੋਕ ਲਓ।
ਹੈਂ,
ਰੋਕ ਲਓ ਵੀਡੀਓ। ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰੋ। ਦੱਸੋ ਵੀਡੀਓ 'ਚ ਸ਼ਰੇਆਮ।
ਸਰ ਬਾਹਰ ਤੁਹਾਨੂੰ, ਮੈਡਮ ਜੀ, ਤੁਹਾਨੂੰ ਕੌਣ
ਨਹੀਂ, ਵੀਡੀਓ ਦੇ ਕਿੰਨਾ ਕਿੰਨਾ ਵੱਡਾ ਡਰ ਕਰ ਹੀ ਪੈ ਗਿਆ ਸੰਧੂ ਜੀ ਇਹਨਾਂ ਨੂੰ, ਡਰ ਕਰ ਵੀਡੀਓ।
ਭਾਜੀ ਦੇਖੋ, ਤੁਸੀਂ ਮੀਡੀਆ ਨੇ ਤੁਸੀਂ ਮੀਡੀਆ ਤੇ ਜਨ ਜਨ ਚ ਆਵਾਜ਼ ਪਹੁੰਚ ਜਾਣੀ ਹੈ।
ਅਸੀਂ ਉਹਨੂੰ ਕਿਹਾ ਕਿ ਦੱਸ।
ਜੀ।
ਇੱਕ ਤਸਕਰ ਫੜ ਲਿਆ ਔਰ ਫੜਿਆ ਵੀ ਸਭ ਤੋਂ ਵੱਡਾ ਤਸਕਰ ਆ। ਦੇਖੋ, ਜੇ ਪੁਲਿਸ ਆਪਣੀ ਆਈ ਜਾਵੇ ਨਾ, ਪੂਰੀ ਲਾਈਨ ਬਣ ਸਕਦੀ ਤਸਕਰਾਂ ਦੀ।
ਕਹਿੰਦੇ ਜੀ ਪੁਲਿਸ ਆਪਣੀ ਆਈ ਤਾਂ ਇਹ ਮੰਦਿਰ ਦੇ ਬਾਹਰੋਂ ਜੁੱਤੀ ਨਹੀਂ ਚੱਕੀ ਜਾ ਰਹੀ, ਪਰ ਇਹਦੇ ਜਿਹੜੇ ਤਸਕਰ ਨੇ ਕਿਉਂ ਨਹੀਂ ਫੜੇ ਜਾ ਰਹੇ ਰੋਜ਼?
ਪ੍ਰਧਾਨ ਜੀ, ਛੋਟਾ ਜਿਹਾ ਸਵਾਲ ਲੈ ਲਓ ਇੱਕ ਮੇਰਾ।
ਇੱਕ ਬੰਦਾ ਵੀ ਤੂੰ ਪਰਚਾ
ਪ੍ਰਧਾਨ ਜੀ, ਛੋਟਾ ਜਿਹਾ ਸਵਾਲ ਲੈ ਲਓ।
ਸ਼ਰੇਆਮ ਥਾਣੇ ਤੁਹਾਡੇ ਸਾਹਮਣੇ ਏਦਾਂ ਦਾ ਕਰਕੇ ਮੈਨੂੰ ਧਮਕੀਆਂ ਦੇ ਰਿਹਾ ਕਿ ਤੈਨੂੰ
ਪ੍ਰਧਾਨ ਜੀ, ਕੀ ਦੇ ਤੇ ਪੁਲਿਸ ਦਾ ਕੰਮ ਤੁਸੀਂ ਕਰਦੇ ਪਏ ਅੱਜ ਦੇ ਸਮੇਂ 'ਚ।
ਭਾਜੀ, ਮੈਂ ਤੇ ਇੱਕ ਗੱਲ ਕਹਿਣਾ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਨੂੰ ਪ੍ਰਾਈਵੇਟ ਵਰਦੀਆਂ ਹੀ ਦੇ ਦਿਓ ਤੇ ਸਾਡੀ ਇੱਕ ਵਾਰੀ ਡਿਊਟੀਆਂ ਤੇ ਲਾਓ। ਤੁਹਾਨੂੰ ਤਸਕਰ ਅਸੀਂ ਫੜ ਕੇ ਦਿਖਾਉਂਦੇ ਆ ਕਿ ਕਿੱਦਾਂ।
ਨਹੀਂ ਸੰਧੂ ਜੀ, ਜਿਹੜਾ ਛੇਵਾਂ ਦਰਿਆ ਪੰਜਾਬ 'ਚ ਵਗਦਾ ਪਿਆ, ਕਿੱਦਾਂ ਬੰਦ ਹੋਊਗਾ? ਜੇ ਫੜੋਗੇ ਨਹੀਂ ਤੇ ਬੰਦ ਕਿੱਦਾਂ ਹੋ ਜਾਊਗਾ ਜੀ?
ਭਾਜੀ,
ਇਹ ਤਾਂ ਪੁਲਿਸ ਨੇ ਫੜਨਾ ਜੀ। ਅਸੀਂ ਪੁਲਿਸ ਕੋਲ ਤੁਹਾਡੇ ਸਾਹਮਣੇ ਫੜਾ, ਤੁਹਾਡੇ ਸਾਹਮਣੇ ਪੁਲਿਸ ਦੇ ਸਾਹਮਣੇ ਅਗਲਾ ਮੈਨੂੰ ਸ਼ਰੇਆਮ ਧਮਕੀਆਂ ਥਾਣੇ ਦੇ ਵਿੱਚ ਦੇ ਰਿਹਾ, ਮੁੰਸ਼ੀ ਦੇ ਕਮਰੇ ਦੇ ਵਿੱਚ।
ਜੇ ਕੋਈ ਵਧੀਕੀ ਇਹਨਾਂ 'ਚ ਹੋਈ ਜ਼ਿੰਮੇਦਾਰ ਤਸਕਰ, ਪ੍ਰਸ਼ਾਸਨ।
ਸਾਡੇ ਨਾਲ ਹੋਈ ਤੇ ਉਹਦੀ ਪ੍ਰਸ਼ਾਸਨ ਜ਼ਿੰਮੇਵਾਰ ਆ।
ਜਿੰਨਾ ਜਿੰਨਾ ਮੈਨੂੰ ਫੋਨ ਆਇਆ, ਮੈਂ ਸਾਰੇ ਨੰਬਰ ਦੇਈ ਜਾਣੇ ਸੀਪੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਲਿਖ ਕੇ। ਹੁਣ ਮੈਂ ਤਸਕਰ ਸਾਰੇ, ਹੁਣ ਜਿਹੜਾ ਨਸ਼ੇ ਵਾਲਾ ਨਾ, ਇਹ ਕਾਰੋਬਾਰ ਅਸੀਂ ਬੰਦ ਕਰਾ ਕੇ ਦਿਖਾਵਾਂਗੇ ਤੁਹਾਨੂੰ।
ਤੁਹਾਡੇ ਕੋਲ ਸੁਣ ਭਾਈ।
ਜੀ ਜੀ।
ਇਹ ਮੇਰਾ ਵਾਅਦਾ ਆ, ਥਾਣੇ ਦੇ ਬਾਹਰ ਕਹਿ ਰਿਹਾ, ਮੀਡੀਆ ਦੇ ਵਿੱਚ ਕਹਿ ਰਿਹਾ। ਬਾਕੀ ਤੁਹਾਡਾ ਧੰਨਵਾਦ ਹੈ ਵੀਰੋ, ਜਿਹੜਾ ਲੋਕਾਂ ਲੋਕਾਂ ਤੱਕ, ਕੋਈ ਜਨ ਜਨ ਤੱਕ ਆਵਾਜ਼ ਪਹੁੰਚਾਉਂਦੇ ਹੋ।
ਤੁਸੀਂ ਦੇਖ ਸਕਦੇ ਕਿ ਪ੍ਰਧਾਨ ਜੀ ਵੱਲੋਂ ਲੜਕਾ ਫੜਿਆ ਗਿਆ, ਉਹ ਤੋਂ ਧਮਕੀਆਂ ਮਿਲੀਆਂ ਉਹਨਾਂ ਨੂੰ।
ਸੱਚ ਅੰਦਰ ਬਾਹਰ ਆਉਂਦਾ ਵਾ, ਸੱਚ ਬਾਹਰ ਆ ਗਿਆ ਤੇ ਪੁਲਿਸ ਵੀ ਜ਼ੀਰੋ ਹੋ ਜਾਣੀ ਹੈ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ।
ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਜਲੰਧਰ ਦੇ ਥਾਣਾ
ਨੇ ਮਾਵਾਂ ਬੱਚੇ ਨਹੀਂ।
ਲੱਕੀ ਜੀ, ਇੱਕ ਪਾਸੋਂ ਪੁਲਿਸ ਮੁਹਿੰਮ ਚਲਾਉਂਦੀ ਹੈ, ਨਸ਼ਾ ਮੁਕਤ ਕਰਾਂਗੇ ਪੰਜਾਬ, ਸਾਡੇ ਸੀਐਮ ਸਾਹਿਬ ਵੀ ਇਦਾਂ ਹੀ ਕਹਿ ਰਹੇ। ਤੁਹਾਡਾ ਕਹਿਣਾ ਕਿ ਇੰਨਾ ਵੱਡਾ ਤੁਸੀਂ ਤਸਕਰ ਫੜਿਆ, ਲੇਕਿਨ ਪੁਲਿਸ ਤੁਹਾਡਾ ਸਾਥ ਕਿਉਂ ਨਹੀਂ ਦੇ ਰਹੀ?
ਭਾਜੀ, ਸੀਐਮ ਸਾਹਿਬ ਪਹਿਲਾਂ ਹਦਾਇਤਾਂ ਖੋਲ੍ਹਣੇ।
ਕਿਉਂ ਨਹੀਂ ਮਤਲਬ ਕਰ ਰਹੇ?
ਜਿਹੜਾ ਕੰਮ ਨਹੀਂ ਹੋ ਰਿਹਾ, ਉੱਪਰ ਸਾਹਿਬ ਜਿਹੜੇ ਹੁਕਮ ਨਹੀਂ ਮੰਨੇ ਜਾ ਰਹੇ ਜੀ, ਪਾਲਣਾ ਨਹੀਂ ਹੋ ਰਹੀ।
ਦੇਖੋ, ਵਿਧਾਇਕ ਸਾਹਿਬ ਨੇ ਇੱਕ ਫੜਾਇਆ ਸੀ ਨਾ ਨਸ਼ੇ ਵਾਲਾ।
ਜੀ।
ਇੱਥੇ ਕਿੱਦਾਂ ਛੁੱਟ ਗਿਆ, ਦੱਸੋ ਮੈਨੂੰ?
ਜੀ, 5 ਨੰਬਰ ਥਾਣੇ 'ਚ ਫੜਾਇਆ।
5 ਨੰਬਰ ਥਾਣੇ ਫੜਾਇਆ, ਕਿੱਦਾਂ ਛੁੱਟ ਗਿਆ? ਢਿੱਲੀ ਕਾਰਜ ਪ੍ਰਣਾਲੀ।
ਜੀ।
ਯਾਰ, ਜਿਹੜਾ ਜੇ ਐਨਡੀਪੀਐਸ ਵਾਲਾ ਫੜਦੇ, ਦਿਓ ਪਰਚਾ, ਠੋਕ ਕੇ ਦਿਓ।
ਆਪਾਂ ਦਰਖਾਸਤ ਲਿਖੀ ਇੱਕ।
ਸੋ ਦੇਖ ਸਕਦੇ ਲੋਕਾਂ ਦੇ ਭਾਂਡੇ ਟੀਂਡੇ ਵਿਕਾਣ ਵਾਲੇ ਤਸਕਰ ਜਿਹੜੇ ਫੜਦੇ ਨੇ ਤੇ
ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੇ ਇੱਕ ਪ੍ਰਧਾਨ ਜੀ ਵੱਲੋਂ ਇੱਕ ਤਸਕਰ ਫੜਿਆ ਗਿਆ ਚਿੱਟੇ ਨੂੰ।
ਇਹ ਮਾਜਰਾ ਕੀ ਹੈ?
ਤੁਸੀਂ ਅੱਗੇ ਉਹਨਾਂ ਨੂੰ ਧਮਕੀਆਂ ਮਿਲਦੀਆਂ ਥਾਣੇ ਦੇ ਅੰਦਰ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਆ ਭਾਈ ਉਹ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਦੁਬਾਰਾ। ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੇ ਹਾਲਾਤ ਦਿਨ ਤੋਂ ਦਿਨ ਇੰਨੇ ਮਾੜੇ ਹੋਈ ਜਾਂਦੇ ਪਏ ਆ। ਮੌਕੇ ਤੇ ਕਹਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਪ੍ਰਸ਼ਾਸਨ ਦੇ ਸਾਹਮਣੇ। ਸਰ, ਕੀ ਦੇ ਦੇ ਅੰਦਰ ਧਮਕੀਆਂ ਮਿਲੀਆਂ ਉਹਨਾਂ ਪਰਿਵਾਰ ਸਾਹਮਣੇ?
ਇੱਕ ਦੂਜੇ ਦੇ ਆਪਸੀ ਦੇ ਵਿੱਚ ਦੋਨੋਂ ਪਾਰਟੀਆਂ ਬਹਿਸ ਬਸਾਈ ਕਰ ਰਹੀ ਆ। ਨਹੀਂ, ਆਈਓ ਸਾਹਿਬ ਤਾਂ ਪਤਾ ਨਹੀਂ ਕਿੱਥੇ ਬਿਜ਼ੀ ਨੇ, ਕਹਿੰਦੇ ਸਾਨੂੰ ਇੱਥੇ ਕੋਈ ਹੰਗਾਮਾ ਹੀ ਨਹੀਂ ਹੋ ਰਿਹਾ। ਉਹ ਤੁਹਾਡੇ ਸਾਹਮਣੇ ਤੁਸੀਂ ਇੱਕ
ਉਹਦੇ ਸਾਹਮਣੇ ਧਮਕੀਆਂ ਦਿੱਤੀਆਂ ਗਈਆਂ ਉਹਨਾਂ ਪਰਿਵਾਰ ਪਾਰਟੀ ਨੂੰ।
ਬਹਿਸ ਬਸਾਈ ਚੱਲ, ਇੱਕ ਮਿੰਟ ਯਾਰ, ਦੋਨੋਂ ਪਾਰਟੀਆਂ ਦੀ ਆਪਸ ਵਿੱਚ ਬਹਿਸ ਬਸਾਈ ਚੱਲ ਰਹੀ, ਤੁਸੀਂ ਮੁੰਡੇ ਨੂੰ ਫੜ ਕੇ ਰੱਖਿਆ ਕਿਉਂਕਿ ਹੱਥਾਪਾਈ ਵੀ ਹੋ ਸਕਦੀ। ਥਾਣਾ ਦੇ ਵਿੱਚ ਇਦਾਂ ਦੇ ਹਾਲਾਤ ਹੋਣਗੇ ਤਾਂ
ਥੋੜਾ ਟਾਈਮ ਤਾਂ ਚੈੱਕ ਕਰਦੇ ਪਏ, ਆ ਰਹੇ।
ਕਿੰਨਾ ਕੁ ਟਾਈਮ ਲੱਗਣਾ ਜੀ ਹੋਰ? ਕਿੰਨਾ?
ਸਾਹਿਬ ਆ ਰਹੇ 10 ਮਿੰਟ।
ਨਹੀਂ, ਮੌਕੇ ਦੇ ਅਫਸਰ ਹੀ ਹੋ।
ਇਹ ਪੁਲਿਸ ਦਾ ਕੰਮ ਆਮ ਵਰਕਰ ਕਰਦੇ ਪਏ।
ਨਹੀਂ, ਇੱਥੇ ਹੱਥਾਪਾਈ ਹੋ ਜਾਊਗੇ, ਫਿਰ ਐਸਐਚਓ ਸਾਹਿਬ ਨੇ ਆ ਕੇ ਦੇਖਣਾ। ਫਿਰ ਤੁਸੀਂ ਫਿਰ ਕਿੱਥੇ ਤੁਹਾਡੇ ਆਈਓ ਸਾਹਿਬ ਤਾਂ ਕਹਿੰਦੇ ਕੁਝ ਹੋਇਆ ਨਹੀਂ।
ਐਸਐਚਓ ਸਾਹਿਬ ਆ ਰਹੇ 10 ਮਿੰਟ।
ਅੱਛਾ, ਬਸ ਐਸਐਚਓ ਸਾਹਿਬ ਦੇ ਆਉਣ ਤੇ ਹੋਊਗਾ ਸਾਰਾ ਕੁਝ।
ਦੇਖ ਸਕਦੇ ਹੋ ਪ੍ਰਸ਼ਾਸਨ ਦੇ ਵੀ ਹਾਲਾਤ ਦੇਖ ਸਕਦੇ ਕਿੰਨੇ।
ਇੱਕ ਮਾੜੇ ਆਦੇ ਪ੍ਰਸ਼ਾਸਨ ਦੇ ਹਾਲਾਤ ਵੀ। ਮੌਕੇ ਤੇ ਐਸਓ ਸਾਹਿਬ ਨਹੀਂ ਆਏ। ਜਲੰਧਰ ਦੀਆਂ ਸਿੱਧੀਆਂ ਤਸਵੀਰਾਂ, ਇੱਕ ਆਮ ਵਰਕਰ, ਆਮ ਜਨਤਾ।
ਪੁੱਛੋ, ਮੋਟਰਸਾਈਕਲ ਜਿਹੜਾ ਉੱਥੇ ਪਿਆ ਸੀ ਇਹਦਾ, ਚੱਕ ਕੇ ਲਿਆਈ ਪੁਲਿਸ? ਸਪਲੈਂਡਰ ਮੋਟਰਸਾਈਕਲ ਸੀ ਇਹਦਾ, ਆਹ ਨੰਬਰ ਵੀ ਹੈਗਾ ਜੀ ਉਹਦਾ।
ਸਰ, ਸੁਰਜੀਤ ਸਿੰਘ ਦਾ ਕਹਿਣਾ ਵੀ ਲੈਣ ਜਾ ਰਹੇ ਮੋਟਰਸਾਈਕਲ, ਜੋ ਸਾਡੇ ਕੈਮਰੇ ਦੇ ਮੋਹਰੇ ਉਹਨਾਂ ਨੇ ਕਿਹਾ ਲੈਣ ਜਾ ਰਹੇ ਆ।
ਇੱਕ ਘੰਟਾ ਸਾਨੂੰ ਹੋ ਗਿਆ ਥਾਣੇ 'ਚ ਆਏ ਆ ਤੇ ਹਜੇ ਤੱਕ ਮੋਟਰਸਾਈਕਲ ਲੱਗੇ। ਉੱਥੇ ਮੋਟਰਸਾਈਕਲ ਚੋਰ ਉਦਾਂ ਹੀ
ਸਰ, ਮੈਡਮ, ਪੁਲਿਸ ਦਾ ਕਹਿਣਾ ਹੈ ਕਿ ਮੈਡਮ, ਪੁਲਿਸ ਦਾ ਕਹਿਣਾ ਹੈ ਕਿ 1 ਘੰਟੇ ਤੋਂ ਤੁਹਾਡੇ ਕੋਲ ਦਰਖਾਸਤ ਹੀ ਨਹੀਂ ਆਈ।
ਚਾਬੀ ਵੀ ਨਾਲ ਲੱਗੀ ਹੋਈ ਉੱਥੇ। ਦਰਖਾਸਤ ਤੇ ਆਪਾਂ ਲਿਖਦੇ ਪਏ ਆ ਤੁਹਾਡੇ ਸਾਹਮਣੇ, ਹੁਣ ਤੁਸੀਂ ਆ ਗਏ, ਆਪਾਂ ਤੁਹਾਨੂੰ ਵੀ ਬਿਆਨ ਦੇਣੇ ਆ।
ਨਹੀਂ ਪ੍ਰਧਾਨ ਜੀ, ਜਿਹੜਾ ਮੁੰਡਾ ਇਹ ਮੋਟਰਸਾਈਕਲ ਤੇ ਇਕੱਲਾ ਹੀ ਸੀਗਾ ਉਸ ਵੇਲੇ?
ਦੋ ਜਣੇ ਸੀ।
ਦੋ ਜਣੇ।
ਭੱਜ ਗਿਆ।
ਤੇ ਦੂਜਾ ਬੰਦਾ ਭੱਜ ਗਿਆ ਤੇ ਇਹ ਫੜਿਆ ਗਿਆ।
ਹਾਂਜੀ, ਦੂਜਾ ਭੱਜ ਗਿਆ।
ਠੀਕ ਹੈ।
ਹੈਗਾ ਉਹ ਵੀ ਉੱਥੇ ਹੀ ਸੀ, ਪਰ ਉਹਨੂੰ ਕਿਸੇ ਨੇ ਹੱਥ ਨਹੀਂ ਪਾਇਆ ਸੀਗਾ। ਕਿਉਂਕਿ ਉਹ ਮੰਨ ਗਿਆ।
ਹਾਂ, ਮੰਨ ਗਿਆ।
ਪ੍ਰਧਾਨ ਜੀ, ਇਹ ਬਹੁਤ ਵੱਡੀ ਹਿੰਮਤ ਕਰਕੇ ਇਹ ਵੱਡਾ ਕੰਮ ਕੀਤਾ। ਇਹ ਆਮ ਜਨਤਾ ਇਹ ਸੋਚੇ, ਨਸ਼ਾ ਮੁਕਤ ਹੋ ਸਕਦਾ ਪੰਜਾਬ, ਇਹ ਆਪ ਵੀ ਸੋਚੇ।
ਆਪਾਂ ਸਾਰੇ ਰਲ ਕੇ ਕਰੀਏ ਕੰਮ ਤੇ ਸਾਰੇ ਜਣੇ ਆਪਾਂ ਨਸ਼ਾ ਮੁਕਤ ਕਰ ਸਕਦੇ ਹਾਂ।
ਤੁਸੀਂ ਬਹੁਤ ਵਧੀਆ ਕੰਮ ਕੀਤਾ।
ਪਰੇ ਹੋ ਕੇ ਕਰੋ ਇੱਕ ਮਿੰਟ, ਪਰੇ ਹੋ ਕੇ ਕਰ ਮੈਨੂੰ।
ਬਿਲਕੁਲ ਨਸ਼ਾ ਮੁਕਤ ਹੋ ਸਕਦਾ ਸਾਰਾ ਪੰਜਾਬ ਸਾਡਾ। ਸੀਐਮ ਸਾਹਿਬ ਦੀਆਂ ਹਦਾਇਤਾਂ ਤੇ ਚੱਲ, ਸਹੀ ਜਿਹੜੀਆਂ ਉਹਨਾਂ ਨੇ ਦਿੱਤੀਆਂ ਉਸ ਤੇ ਚੱਲੀਏ। ਆਹ ਪੰਜਾਬ ਦੇ ਗੱਡਾ ਹੀ ਫੜ ਫੜ ਕੇ ਕੋਈ ਤਸਕਰ ਹੈ, ਕੋਈ ਕੁਛ ਹੈ, ਕੋਈ ਸਭ ਨੂੰ ਕਰਾਉਣਾ।
ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਜਿਹੜਾ ਬੜਾ ਵੱਡਾ ਮਾਮਲਾ
ਕੋਈ ਸ਼ਰਾਬ ਵੇਚਣਾ, ਕੁਛ ਵੀ, ਹਰ ਬੰਦਾ, ਤੁਸੀਂ ਲੋਕ ਸਾਰੇ, ਪੁਲਿਸ ਨੇ ਨਹੀਂ ਸਾਡੀ ਹੈਲਪ ਕਰੀ, ਅਸੀਂ ਪੁਲਿਸ ਦੀ ਹੈਲਪ ਕਰਨੀ।
ਪੁਲਿਸ ਸਾਡੇ ਨਾਲ ਖੜੇ, ਅਸੀਂ ਨਾਲ ਖੜੇ।
ਆਈ ਵੀ ਦੇਖ ਲਓ, ਮੌਕੇ ਤੇ ਐਸਓ ਸਾਹਿਬ ਨਹੀਂ ਪਹੁੰਚੇ, ਘੱਟੋ ਘੱਟ ਲਾਈਵ ਚੱਲਦਾ ਅੱਧਾ ਪੌਣਾ ਘੰਟਾ ਹੋ ਗਿਆ।
ਕਿੰਨੀ ਦੇਰ ਹੋ ਗਈ? ਅਸੀਂ ਇੱਥੇ ਕਦੋਂ ਦੇ ਖਲੋਤੇ ਆ, 1 ਘੰਟਾ ਹੋ ਗਿਆ ਸਾਨੂੰ, ਐਸਐਚਓ ਸਾਹਿਬ ਨਹੀਂ ਪਹੁੰਚੇ। ਉੱਥੇ ਮੌਕੇ ਤੇ ਇੰਨੀ ਲੜਾਈ, ਇੰਨੀ ਦੁਨੀਆ ਇਕੱਠੀ ਹੋਈ, ਪੂਰੇ ਰੋਡ ਜਾਮ ਹੋ ਗਿਆ, ਪਰ ਪੁਲਿਸ ਦਾ ਉੱਥੇ ਨਾਮੋ ਨਿਸ਼ਾਨ ਨਹੀਂ ਹੈ। ਥਾਣੇ ਦੇ ਦੋ ਕਦਮ ਦੇ ਅੱਗੇ। ਅਸੀਂ ਉੱਥੇ ਆਪੇ ਹੀ ਆਪ ਫੜ ਕੇ ਆਏ ਇਹਨੂੰ।
ਅਸੀਂ 100 ਨੰਬਰ ਤੇ ਫੋਨ ਲਾਈ ਜਾਂਦੇ ਆ, 100 ਨੰਬਰ ਤੇ ਫੋਨ ਕੱਟ ਹੋਈ ਜਾਂਦਾ ਆ।
ਨਹੀਂ ਜੀ, ਪਹਿਲਾਂ ਨਾ ਜੋ ਲੋਰੇ ਸਨ, ਉਹ ਚੰਡੀਗੜ੍ਹ ਕੋਲ ਜਾਂਦੀ, ਫੇਰ ਇੱਥੇ ਕੋਲ ਆਂਦੀ ਹੈ।
ਉਹ ਬੰਦ ਆ ਰਹੀ ਸੀ ਉਹ।
ਸੋ ਦੋਸਤੋ, ਦੱਸ ਦਈਏ ਕਿ ਥਾਣਾ ਬਸਤੀ ਬਾਵਾ ਖੇਲ ਦੇ ਤਸਵੀਰਾਂ ਦਾ ਦਿਖਾ ਰਹੇ।
ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੀਆਂ ਤਸਵੀਰਾਂ ਆਦੀਆਂ ਬਸਤੀ ਬਾਵਾ ਖੇਲ ਦੀਆਂ ਜੀ। ਇੱਕ ਲੜਕੇ ਨੂੰ ਫੜਿਆ ਗਿਆ ਚਿੱਟੇ ਦੇ ਨਾਲ ਲੈ ਕੇ। ਜਲੰਧਰ ਸ਼ਹਿਰ ਦੇ ਹਾਲਾਤ ਦੇਖ ਸਕਦੇ, ਦਿਨ ਤੋਂ ਦਿਨ ਜਲੰਧਰ ਸ਼ਹਿਰ ਦੇ ਹਾਲਾਤ ਵੱਧ ਰਹੀ ਜਾਂਦੇ ਪਏ ਆ। ਇੱਕ ਮੌਕੇ ਤੇ ਨਸ਼ਾ ਫੜਿਆ ਗਿਆ, ਚਿੱਟਾ ਫੜਿਆ ਗਿਆ। ਉਹ ਕਹਿੰਦਾ ਕਹਿਣਾ ਮੇਰਾ ਨਹੀਂ। ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਵੱਧ ਤੋਂ ਵੱਧ ਕਮੈਂਟ ਦਿਓ, ਵੱਧ ਤੋਂ ਵੱਧ ਪੇਜ ਨੂੰ ਸ਼ੇਅਰ ਕਰੋ, ਫੋਲੋ ਕਰੋ ਜਰੂਰ। ਬਹੁਤ ਧੰਨਵਾਦ Jalandhar Mail TV ਦੇ ਵੱਧ ਕੇ ਮੈਨੂੰ ਰੋਜ਼ ਕੋਈ ਨਾ ਕੋਈ ਅਪਡੇਟ ਜਲੰਧਰ ਸ਼ਹਿਰ ਦੀ ਮਿਲਦੀ ਰਹੇਗੀ ਆਪਾਂ ਨੂੰ, ਤੁਸੀਂ ਦੇਖ ਸਕਦੇ ਹੋ। ਬਹੁਤ ਧੰਨਵਾਦ।
ਸੀਪੀ ਸਾਹਿਬ ਦਾ ਨੰਬਰ ਹੀ ਦੇ ਦਿਓ ਜੀ, ਸਾਡੇ ਕੋਲ ਕਿਸੇ ਕੋਲ ਨੰਬਰ ਨਹੀਂ ਹੈਗਾ। ਅਸੀਂ ਸੀਪੀ ਸਾਹਿਬ ਨੂੰ ਮੌਕੇ ਤੇ ਤੁਹਾਡੇ ਸਾਹਮਣੇ ਫੋਨ ਕਰਨਾ ਚਾਹੁੰਦੇ ਹਾਂ।
ਸੋ ਇਹਨਾਂ ਕੁ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹੇ ਪਬਲਿਕ ਅਪਡੇਟ ਟੀਵੀ ਨਾਲ ਆਪ ਸਭ ਦਾ ਬਹੁਤ ਬਹੁਤ
ਹਾਂਜੀ, ਕੀ ਕਹਿੰਦੇ ਜੀ?
ਚੈੱਕ ਕਰ ਲਓ, ਉਹ ਚਿੱਟੇ ਦਾ।
ਅੰਦਰੋਂ ਚੈੱਕ ਕਰਾ ਲਓ, ਚਿੱਟੇ ਦਾ ਕੁਛ ਹੋਰ ਨਾ ਬਣ ਜੇ। ਮੈਨੂੰ ਤਾਂ ਪਤਾ ਨਹੀਂ ਚਿੱਟਾ।
ਉਹ ਚਿੱਟਾ ਹੈ ਜੀ, ਅਸੀਂ 10 ਬੰਦੇ ਜਿਹੜੇ ਅੰਦਰ ਖਾਣ ਪੀਣ ਵਾਲੇ ਖਲੋਤੇ ਸੀ, ਉਹਨਾਂ ਨੇ ਵੀ ਕਿਹਾ ਚਿੱਟਾ ਹੈ ਜੀ। ਸਾਨੂੰ ਜੋ ਪਤਾ ਕਿ ਚਿੱਟਾ ਹੈ ਉਹ।
ਨਹੀਂ, ਚਿੱਟਾ ਹੀ ਹੋਊ, ਨਮਕ ਲੈ ਕੇ ਥੋੜੀ ਘੁੰਮੂਗਾ।
ਨਮਕ ਲੈ ਕੇ ਘੁੰਮੂਗਾ। ਕੰਡਾ ਨਾਲ ਪਲੱਸ।
ਹਾਂ, ਫੇਰ ਚਿੱਟਾ ਹੀ ਹੋਣਾ ਫਿਰ।
ਚਿੱਟਾ ਹੀ ਹੈ, ਉਹ ਦੇਖ ਲਓ। ਤੇ ਬਾਕੀ ਉਹਦਾ ਪਰਸ ਦੀ ਇੱਕ ਵਾਰੀ ਕਢਵਾ ਲਓ।
ਆ ਨੰਬਰ ਲੈ ਲਓ।
ਕਿੰਨਾ ਨੰਬਰ ਹੈ? 9977। ਠੀਕ ਹੈ।
ਸੋ ਇਹਨਾਂ ਦੀ ਤਸਵੀਰਾਂ ਤੋਂ ਲਵਾਂਗੇ। ਦੇ ਸਕਦੇ ਹੋ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਨਾਲ, Jalandhar Mail TV ਨਾਲ ਬਹੁਤ ਧੰਨਵਾਦ। ਕੋਈ ਨਵੀਂ ਅਪਡੇਟ ਜ਼ਰੂਰ ਲਾਈਵ ਹੋ ਕੇ ਦੱਸਾਂਗੇ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ, Jalandhar Mail TV ਨਾਲ। ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਵੱਧ ਤੋਂ ਵੱਧ ਪੇਜ ਨੂੰ ਕਮੈਂਟ ਕਰੋ, ਜ਼ਰੂਰ ਆਪਣੀ ਰਾਏ ਦਿਓ। ਬਹੁਤ ਧੰਨਵਾਦ ਸਾਰਿਆਂ ਦਾ Jalandhar Mail TV ਨਾਲ ਜੁੜੇ ਰਹਿਣ ਦਾ ਸਾਰਿਆਂ ਦਾ।